100 ਮਿੰਟ ਤੋਂ ਵੱਧ ਦਾ ਭਾਸ਼ਣ, ਹੁਣ ਤੱਕ ਦਾ ਸਭ ਤੋਂ ਲੰਬਾ ਭਾਸ਼ਣ, ਤੇ ਹਰ ਸਾਲ ਰਿਕਾਰਡ ਹੈ ਜਿਹੜਾ ਉਹ ਪ੍ਰਧਾਨ ਮੰਤਰੀ modi ਜ਼ਰੂਰ ਬਣਾਉਂਦੇ।
ਉਹਨਾਂ ਨੇ ਦੇਸ਼ ਦੀ ਸੁਰੱਖਿਆ ਦੀ ਗੱਲ ਕਰਦਿਆਂ ਪਾਕਿਸਤਾਨ ਦੀਆਂ ਜਿਹੜੀਆਂ ਕੁਚਾਲਾਂ ਹੈਗੀਆਂ ਉਹਨਾਂ ਦਾ ਜ਼ਿਕਰ ਵੀ ਕੀਤਾ ਹੈ, ਪਹਿਲਗਾਮ ਦਾ ਜ਼ਿਕਰ ਵੀ ਕੀਤਾ ਹੈ ਔਰ ਇਹ ਵੀ ਕਿਹਾ ਕਿ ਕਿਸ ਤਰ੍ਹਾਂ ਸਾਡਾ ਦੇਸ਼ ਸੁਰੱਖਿਆ ਦੇ ਵਿੱਚ ਮਜ਼ਬੂਤ ਹੈ। ਕਿਸਾਨਾਂ ਦੇ ਹੱਕ 'ਚ ਖੁੱਲ੍ਹ ਕੇ ਗੱਲ ਕੀਤੀ ਹੈ। ਇੱਦਾਂ ਦੀ ਤਬਦੀਲੀ ਕਰ ਰਿਹਾ ਕਿ ਜਿਹਦੇ ਟੈਕਸ ਘਟਣਗੇ, ਟੈਕਸ ਘਟਣਗੇ ਤਾਂ ਆਮ ਲੋਕਾਂ ਦੀਆਂ ਜੇਬਾਂ ਤੇ ਅਸਰ ਘੱਟ ਪਏਗਾ, ਵਪਾਰੀ ਵੀ ਖੁਸ਼ ਹੋਣਗੇ, ਕਾਰੋਬਾਰੀ ਵੀ ਖੁਸ਼ ਹੋਣਗੇ।
ਜੀ ਜੀ
ਪਿਛਲੀਆਂ ਸਰਕਾਰਾਂ ਕਹਿੰਦੇ ਕਿਸ ਕਦਰ ਪੰਜਾਬ ਨੂੰ ਬਰਬਾਦ ਕੀਤਾ, ਜਿਹੜੇ ਉਹਨਾਂ ਸਰਕਾਰਾਂ ਦੇ ਮੰਤਰੀ ਰਹੇ ਆ ਉਹਨਾਂ ਦੀਆਂ ਗੱਡੀਆਂ 'ਚ ਨਸ਼ਾ ਤਸਕਰ ਜਾਂਦੇ ਸੀ।
ਪੰਜਾਬ ਦੇ ਵਿੱਚ ਇਸ ਸਮੇਂ ਜੇ ਸਭ ਦੀਆਂ ਨਜ਼ਰਾਂ ਟਿਕੀਆਂ ਨੇ ਤਾਂ ਉਹ ਦੋ ਸਭ ਤੋਂ ਵੱਡੀਆਂ ਚੀਜ਼ਾਂ ਨੇ। ਪਹਿਲੀ ਨਵੇਂ akalidal ਤੇ ਟਿਕੀ ਹੋਈ ਹੈ ਤੇ ਦੂਜੀ ਨਜ਼ਰ ਟਿਕੀ ਹੋਈ ਹੈ ਤਰਨਤਾਰਨ ਦੀ ਜੋ ਉਪ ਚੋਣ ਹੋਣੀ ਹੈ ਉਸ ਦੇ ਉੱਪਰ।
ਇੱਕ ਵੱਡੀ ਘਾਟ ਮਹਿਸੂਸ ਜ਼ਰੂਰ ਹੋਏਗੀ ਜੋ ਤਰਨਤਾਰਨ ਦੀ ਚੋਣ 'ਚ akalidal ਜੋ ਮਰਜ਼ੀ ਦਾਅਵੇ ਕਰੇ, ਪਰ ਬਿਕਰਮ ਮਜੀਠੀਆ ਦੇ ਜੇਲ੍ਹ 'ਚ ਬੈਠੇ ਰਹਿਣ ਨਾਲ ਜਿਹੜਾ ਵਿਰੋਧੀ ਧਿਰਾਂ ਨੂੰ ਮੌਕਾ ਮਿਲੇਗਾ akalidal ਤੇ ਅਟੈਕ ਕਰਨ ਦਾ, ਹਮਲਾ ਕਰਨ ਦਾ, ਕਿ ਦੋਹਾਂ ਅਕਾਲੀ ਦਲਾਂ ਦਾ ਵੀ ਆਪਸੀ ਤੌਰ ਤੇ ਵੀ ਮੁਕਾਬਲਾ ਹੋਏਗਾ। ਜਦੋਂ ਤੁਸੀਂ ਕਿਹਾ ਜੇ ਨਵਾਂ akalidal ਜਿਹਦੀ ਅਗਵਾਈ ਗਿਆਨੀ ਹਰਪ੍ਰੀਤ ਸਿੰਘ ਹੁਣੀ ਕਰ ਰਿਹਾ, ਕਿ ਕਿਹੜਾ akalidal ਅੱਗੇ ਆਏਗਾ, ਔਰ akalidal ਦੇ ਅੱਗੇ ਆਉਣ ਦੇ ਬਹੁਤ ਸਾਰੇ ਕਾਰਨ ਹੋਣਗੇ।
ਕਿ ਵੋਟ ਚੋਰੀ ਨੂੰ ਲੈ ਕੇ ਲਗਾਤਾਰ ਉਹ ਸੰਘਰਸ਼ ਕਰ ਰਹੇ ਨੇ ਤੇ ਹੁਣ ਸੰਘਰਸ਼ ਹੈ ਜਿਹੜਾ ਉਹਨਾਂ ਨੇ ਬਿਹਾਰ ਤੋਂ ਸ਼ੁਰੂ ਕਰਨਾ ਹੈ।
ਇਹਦੀ ਵੋਟ ਬਣਾਉਣਾ ਜਾਂ ਵੋਟ ਕੱਟਣਾ ਚੋਣ ਕਮਿਸ਼ਨ ਦਾ ਅਧਿਕਾਰ ਹੈ, ਇਹਦੇ 'ਚ ਉਹਨਾਂ ਨੇ ਕਿਹਾ ਵੀ ਕੋਈ ਦਖਲ ਨਹੀਂ ਦਿੱਤਾ ਜਾ ਸਕਦਾ, ਕੋਈ ਦਖਲ ਨਹੀਂ ਦਿਆਂਗੇ।
ਜੀ ਜੀ
ਪਰ ਸਾਨੂੰ ਕਹਿੰਦੇ ਇੱਕ ਗੱਲ ਦੱਸੋ ਕਿ ਜਿਹੜੇ 65 ਲੱਖ ਵੋਟਾਂ ਕੱਟੀਆਂ ਉਹਦਾ ਆਧਾਰ ਕੀ ਹੈ? ਕੋਈ ਨਾਲ ਸਬੂਤ ਤਾਂ ਦਿਓ ਨਾ ਕਿ ਜੇ ਵੋਟਰ ਨਹੀਂ ਹੈ ਤਾਂ ਕਿਉਂ ਨਹੀਂ ਹੈ, ਜੇ ਹੈ ਤਾਂ ਕਿਉਂ ਹੈ।
ਸਤਿ ਸ਼੍ਰੀ ਅਕਾਲ ਜੀ, news ਬਿਹਾਈਂਡ news ਦੇਖ ਰਹੇ ਹੋ ਤੁਸੀਂ। ਮੈਂ ਹਾਂ ਪ੍ਰਭ ਸਿੱਧੂ ਤੇ ਇਸ ਪ੍ਰੋਗਰਾਮ ਦੇ ਜ਼ਰੀਏ ਵਿਚਾਰ ਚਰਚਾ ਕਰਦੇ ਹਾਂ ਦਿਨ ਭਰ ਦੀਆਂ ਗਤੀਵਿਧੀਆਂ ਦੇ ਉੱਪਰ। ਸੋ ਅੱਜ 15 ਅਗਸਤ ਦਾ ਦਿਹਾੜਾ ਪੂਰੇ ਦੇਸ਼ ਭਰ ਦੇ ਵਿੱਚ ਬਹੁਤ ਹੀ ਧੂਮਧਾਮ ਦੇ ਨਾਲ ਮਨਾਇਆ ਗਿਆ। ਸੋ ਸਾਡੀ ਸਾਰੀ ਟੀਮ ਦੇ ਵੱਲੋਂ ਤੁਹਾਨੂੰ ਵੀ 15 ਅਗਸਤ ਦੀਆਂ ਬਹੁਤ-ਬਹੁਤ ਮੁਬਾਰਕਾਂ। ਸੋ ਇਸ ਮੌਕੇ ਪ੍ਰਧਾਨ ਮੰਤਰੀ ਨਰਿੰਦਰ modi ਹੁਣਾਂ ਦੇ ਵੱਲੋਂ ਝੰਡਾ ਜਿਹੜਾ ਉਹ ਲਹਿਰਾਇਆ ਗਿਆ ਤਾਂ ਉਹਨਾਂ ਨੇ 100 ਮਿੰਟ ਤੋਂ ਵੱਧ ਦਾ ਭਾਸ਼ਣ ਦੇ ਕੇ ਰਿਕਾਰਡ ਕਾਇਮ ਕੀਤਾ। ਗੱਲ ਉਹਨਾਂ ਨੇ ਇਸ ਵਾਰ ਕਿਸਾਨਾਂ ਦੀ ਵੀ ਕੀਤੀ ਹੈ ਤੇ ਵੱਖ-ਵੱਖ ਵਿਸ਼ੇ। ਉਧਰ ਪੰਜਾਬ ਦੇ ਮੁੱਖ ਮੰਤਰੀ ਝੰਡਾ ਲਹਿਰਾਉਣ ਦੇ ਲਈ ਫਰੀਦਕੋਟ ਪਹੁੰਚੇ, ਜਿੱਥੇ ਰਾਜ ਪੱਧਰੀ ਸਮਾਗਮ ਹੈ ਜਿਹੜਾ ਉਹ ਉਲੀਕਿਆ ਗਿਆ ਸੀ। ਉੱਥੇ ਉਹਨਾਂ ਵੱਲੋਂ ਵੀ ਕਈ ਤਰ੍ਹਾਂ ਦੀਆਂ ਗੱਲਾਂ ਬਾਤਾਂ ਨੇ ਜਿਹੜੀਆਂ ਪੰਜਾਬ ਦੇ ਲੋਕਾਂ ਦੇ ਨਾਲ ਸਾਂਝੀਆਂ ਕੀਤੀਆਂ ਗਈਆਂ। ਸੋ ਇਸ ਵਿਸ਼ੇ ਦੇ ਉੱਪਰ ਗੱਲਬਾਤ ਕਰਾਂਗੇ। ਮੇਰੇ ਨਾਲ ਜੁੜ ਚੁੱਕੇ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਿੱਧੂ ਸਾਹਿਬ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ।
ਬੜਾ ਮਿਹਰਬਾਨੀ, ਦਰਸ਼ਕਾਂ ਨੂੰ ਇੰਨੇ ਸਤਿਕਾਰ ਨਾਲ ਸਤਿ ਸ੍ਰੀ ਅਕਾਲ। ਬਿਲਕੁਲ ਅੱਜ ਸਾਡੇ ਸਾਰਿਆਂ ਲਈ ਅਹਿਮ ਦਿਨ ਆ, ਪੂਰਾ ਦੇਸ਼ ਹੀ ਜਿਹੜਾ ਹੈਗਾ ਆਜ਼ਾਦੀ ਦਿਵਸ 'ਚ ਰੰਗਿਆ ਵਾ। ਪ੍ਰਧਾਨ ਮੰਤਰੀ ਦੀ ਗੱਲ ਕੀਤੀ ਹੈ ਤੁਸੀਂ, ਮੁੱਖ ਮੰਤਰੀ ਦੀ ਗੱਲ ਕੀਤੀ ਹੈ, ਇਹਨਾਂ ਮੁੱਦਿਆਂ ਤੇ ਲਓ ਸਵਾਲ।
ਜੀ ਸਿੱਧੂ ਸਾਹਿਬ, ਸਭ ਤੋਂ ਪਹਿਲਾਂ ਗੱਲ ਪ੍ਰਧਾਨ ਮੰਤਰੀ ਦੀ ਕਰਾਂਗੇ। ਜ਼ਿਕਰ ਜਿਸ ਤਰ੍ਹਾਂ ਮੈਂ ਕੀਤਾ ਕਿ 100 ਮਿੰਟ ਤੋਂ ਵੱਧ ਦਾ ਭਾਸ਼ਣ, ਹੁਣ ਤੱਕ ਦਾ ਸਭ ਤੋਂ ਲੰਬਾ ਭਾਸ਼ਣ, ਤੇ ਹਰ ਸਾਲ ਰਿਕਾਰਡ ਹੈ ਜਿਹੜਾ ਉਹ ਪ੍ਰਧਾਨ ਮੰਤਰੀ modi ਜ਼ਰੂਰ ਬਣਾਉਂਦੇ ਨੇ। ਤਾਂ ਅਜਿਹੇ ਦੇ ਵਿੱਚ ਖਾਸ ਇਹ ਰਿਹਾ ਕਿ ਇਸ ਵਾਰ ਉਹਨਾਂ ਦਾ ਭਾਸ਼ਣ ਥੋੜਾ ਵੱਖਰਾ ਸੀ। ਹਾਲਾਂਕਿ ਇਸ ਭਾਸ਼ਣ ਦੇ ਲਈ ਉਹਨਾਂ ਵੱਲੋਂ ਸਲਾਹ ਵੀ ਲਈ ਗਈ ਸੀ। ਪਹਿਲੀ ਵਾਰੀ ਹੋਇਆ ਕਿ ਉਹਨਾਂ ਨੇ ਆਮ ਜਨਤਾ ਨੂੰ ਪੁੱਛਿਆ ਹੋਵੇ ਕਿ ਭਾਸ਼ਣ ਦੇ ਵਿੱਚ ਕੀ ਕੁਝ ਹੋਣਾ ਚਾਹੀਦਾ ਹੈ। ਤਾਂ ਅਜਿਹੇ ਦੇ ਵਿੱਚ ਗੱਲ ਕਿਸਾਨਾਂ ਦੀ ਵੀ ਕੀਤੀ ਉਹਨਾਂ ਨੇ, ਗੱਲ ਉਹਨਾਂ ਨੇ ਉਸ ਆਪਰੇਸ਼ਨ ਦੀ ਵੀ ਕੀਤੀ ਜਿਹੜਾ ਪਾਕਿਸਤਾਨ ਦੇ ਖਿਲਾਫ ਸੀ, ਗੱਲ ਜਲ ਸਿੰਧੀ ਦੀ ਵੀ ਕੀਤੀ, ਬੜਾ ਕੁਝ ਉਸ ਭਾਸ਼ਣ ਦੇ ਵਿੱਚ ਕਿਹਾ। ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦੀ ਗੱਲਬਾਤ ਰਹੀ?
ਬਿਲਕੁਲ, ਇਹਦੇ ਬਾਰੇ ਕੋਈ ਦੋ ਰਾਏ ਨਹੀਂ। ਦੇਖੋ, ਪ੍ਰਧਾਨ ਮੰਤਰੀ ਨਰਿੰਦਰ modi ਨੇ ਅੱਜ 12ਵੀਂ ਵਾਰ ਜਿਹੜਾ ਹੈਗਾ ਲਾਲ ਕਿਲੇ ਤੇ ਆਜ਼ਾਦੀ ਦਿਵਸ ਦੇ ਮੌਕੇ ਤੇ ਕੌਮੀ ਝੰਡਾ ਲਹਿਰਾਇਆ ਔਰ ਸਾਰੇ ਦੇਸ਼ ਦੇ ਨਾਲ ਜਿਹੜੀ ਆਪਣੀ ਗੱਲ ਸਾਂਝੀ ਕੀਤੀ, ਉਹਦੇ ਵਿੱਚ ਬਹੁਤ ਸਾਰੀਆਂ ਗੱਲਾਂ ਕੀਤੀਆਂ। ਜਿੱਦਾਂ ਤੁਸੀਂ ਕਿਹਾ ਕਿ ਵਿਸ਼ੇਸ਼ ਗੱਲ ਮੈਨੂੰ ਜਿਹੜੀ ਬੀਇੰਗ ਏ ਜਰਨਲਿਸਟ ਲੱਗੀ, ਆਪਾਂ punjabi ਵੀ ਹਾਂ, ਸ਼ਾਇਦ ਇਸ ਕਰਕੇ ਵੀ ਲੱਗੀ ਹੋਏਗੀ ਕਿ ਪਹਿਲੀ ਵਾਰ ਹੈ ਕਿ ਪ੍ਰਧਾਨ ਮੰਤਰੀ ਨੇ ਕਿਸਾਨਾਂ ਦੇ ਹੱਕ 'ਚ ਖੁੱਲ੍ਹ ਕੇ ਗੱਲ ਕੀਤੀ ਹੈ।
ਜੀ,
ਉਹੀ ਲਾਲ ਕਿਲ੍ਹਾ ਕਦੇ ਪ੍ਰਧਾਨ ਮੰਤਰੀ ਜੀ ਆਪਣੇ ਐਂਗਲ ਤੋਂ ਗੱਲ ਕਰਦੇ ਸੀ ਕਿ ਜਿਹੜੇ ਕਿਸਾਨਾਂ ਦੇ ਹਿੱਤ 'ਚ ਤਿੰਨ ਕਾਨੂੰਨ ਬਣਾਏ ਗਏ ਹੈ, ਪਰ ਅੱਜ ਜਦੋਂ ਪ੍ਰਧਾਨ ਮੰਤਰੀ ਨੇ ਲਾਲ ਕਿਲ੍ਹੇ ਤੋਂ ਸੰਬੋਧਨ ਕੀਤਾ, ਉਹਨਾਂ ਨੇ ਕਿਹਾ ਕਿ ਮੈਂ ਹਰ ਮੁੱਦੇ ਤੇ ਕਿਸਾਨਾਂ ਦੇ ਨਾਲ ਖੜ੍ਹਾ। ਦੋ ਵੱਡੇ ਮੁੱਦਿਆਂ ਦਾ ਜ਼ਿਕਰ ਕੀਤਾ ਉਹਨਾਂ ਨੇ। ਪਹਿਲੀ ਗੱਲ, ਬਗੈਰ ਨਾਂ ਲਏ ਉਹਨਾਂ ਨੇ ਗੱਲ ਕੀਤੀ ਕਿ ਅਮਰੀਕਾ ਨਾਲ ਜਿਹੜਾ ਵਪਾਰ ਸਮਝੌਤੇ ਦੀ ਗੱਲਬਾਤ ਚੱਲ ਰਹੀ ਹੈ, ਜਾਂ ਅਮਰੀਕਾ ਆਏ ਦਿਨ ਕਹਿੰਦਾ ਕਿ ਅਸੀਂ ਇਹ ਸ਼ਰਤਾਂ ਨਹੀਂ ਮੰਨਾਂਗੇ, ਇੱਦਾਂ ਜਿਹੜਾ ਟੈਰਿਫ ਲਗਾਵਾਂਗੇ। ਪ੍ਰਧਾਨ ਮੰਤਰੀ ਨੇ ਕਿਹਾ ਕਿ ਕਿਸਾਨਾਂ ਦੇ ਹਿੱਤ ਵਿੱਚ ਔਰ ਡੇਅਰੀ ਪਾਲਕ, ਪਸ਼ੂ ਪਾਲਕਾਂ ਦੇ ਹਿੱਤ ਵਿੱਚ, ਮਛੇਰਿਆਂ ਦੇ ਹਿੱਤ ਵਿੱਚ ਮੈਂ ਦੀਵਾਰ ਬਣ ਕੇ, ਕਹਿੰਦੇ modi ਦੀਵਾਰ ਬਣ ਕੇ ਉਹਨਾਂ ਦੇ ਨਾਲ ਖੜ੍ਹਾ ਹੈ। ਇਹਨੇ ਸਾਫ਼ ਕਰ ਦਿੱਤੀ ਹੈ ਗੱਲ ਦੇਸ਼ ਦੇ ਲੋਕਾਂ ਨੂੰ, ਕਿਸਾਨਾਂ ਨੂੰ, ਕਿ ਕਿਸਾਨਾਂ ਦੇ ਹਿੱਤ ਵਿੱਚ ਕੋਈ ਵੀ ਇਹੋ ਜਿਹੀ ਗੱਲ ਪ੍ਰਵਾਨ ਨਹੀਂ ਕੀਤੀ ਜਾਏਗੀ ਜਿਹੜੀ ਕਿ ਉਹਨਾਂ ਦੇ ਖਿਲਾਫ ਜਾਂਦੀ ਹੋਏ। ਦੂਜਾ, ਸਿੰਧੂ ਜਲ ਸਮਝੌਤਾ। ਸਿੰਧੂ ਜਲ ਸਮਝੌਤੇ ਦੀ ਤਾਂ ਪ੍ਰਧਾਨ ਮੰਤਰੀ ਨੇ ਕਮਾਲ ਹੀ ਕਰਤੀ। ਉਹਨਾਂ ਨੇ ਕਿਹਾ ਕਿ ਦੇਖੋ, ਦਹਾਕਿਆਂ ਤੋਂ ਕਿਸ ਕਦਰ ਕਿਸਾਨਾਂ ਦਾ ਪਾਣੀ ਲੁੱਟਿਆ ਗਿਆ। ਕਹਿੰਦੇ ਸਾਡਾ ਆਪਣਾ ਕਿਸਾਨ ਤਾਂ ਪਿਆਸਾ ਹੈ, ਉਹਦੀ ਜ਼ਮੀਨ ਨੂੰ ਪਾਣੀ ਦੀ ਜ਼ਰੂਰਤ ਹੈ, ਤੇ ਦੁਸ਼ਮਣ ਦੇਸ਼ ਨੂੰ ਅਸੀਂ ਪਾਣੀ ਦੇਈ ਜਾਂਦੇ ਹਾਂ, ਇਹ ਨਹੀਂ ਕਹਿੰਦੇ ਹੋ ਸਕਦਾ। ਸਿੰਧੂ ਜਲ ਸਮਝੌਤਾ ਜਿਹੜਾ ਰੱਦ ਕੀਤਾ ਗਿਆ, ਉਹਨਾਂ ਨੇ ਸਾਫ਼ ਕਹਿਤਾ ਕਿ ਰੱਦ ਹੀ ਰਹੇਗਾ। ਕਿਸਾਨਾਂ ਦੇ ਹਿੱਤ ਵਿੱਚ ਜਿਹੜਾ ਹੈਗਾ, ਕਹਿੰਦੇ ਤਾਂ ਬਹੁਤ ਸਮਾਂ ਪਹਿਲਾਂ ਰੱਦ ਹੋ ਜਾਣਾ ਚਾਹੀਦਾ ਸੀ, ਹੁਣ ਰੱਦ ਹੋਇਆ। ਸਾਡੇ ਕਿਸਾਨ ਕਹਿੰਦੇ ਹਰ ਰੋਜ਼ ਜਿਹੜਾ ਪਾਣੀ ਦੀ ਗੱਲ ਕਰਦੇ ਆ, ਆਪਣੀਆਂ ਫਸਲਾਂ ਦੀ ਗੱਲ ਕਰਦੇ ਆ, ਤੇ ਅਸੀਂ ਆਪਣਾ ਪਾਣੀ, ਦਰਿਆ ਦਾ ਪਾਣੀ ਆਪਣੇ ਸਾਡੇ ਆਪਣੇ ਦਰਿਆ ਕਹਿੰਦੇ ਤੇ ਜਾ ਰਹੇ ਦੁਸ਼ਮਣ ਦੇਸ਼, ਇਹ ਕਿਵੇਂ ਪੋਸੀਬਲ ਹੈ? ਸੰਭਵ ਨਹੀਂ ਹੈ। ਦੋ ਮੁੱਦਿਆਂ ਤੇ ਉਹਨਾਂ ਨੇ punjabi ਜਿਹਨੂੰ ਕਹਿੰਦੇ ਕਿ ਹਿੱਕ ਠੋਕ ਕੇ ਕਿਸਾਨਾਂ ਦੇ ਹਿੱਤ ਵਿੱਚ, ਕਿਸਾਨਾਂ ਦੇ ਹੱਕ 'ਚ ਗੱਲ ਕੀਤੀ ਹੈ।
ਜੀ।
ਹੋਰ ਬਹੁਤ ਸਾਰੇ ਮੁੱਦਿਆਂ ਤੇ ਉਹਨਾਂ ਨੇ ਚਰਚਾ ਕੀਤੀ ਹੈ, ਇਹਦੇ ਬਾਰੇ ਕੋਈ ਦੋ ਰਾਏ ਨਹੀਂ। ਉਹਨਾਂ ਨੇ ਦੇਸ਼ ਦੀ ਸੁਰੱਖਿਆ ਦੀ ਗੱਲ ਕਰਦਿਆਂ ਪਾਕਿਸਤਾਨ ਦੀਆਂ ਜਿਹੜੀਆਂ ਕੁਚਾਲਾਂ ਹੈਗੀਆਂ ਉਹਨਾਂ ਦਾ ਜ਼ਿਕਰ ਵੀ ਕੀਤਾ ਹੈ, ਪਹਿਲਗਾਮ ਦਾ ਜ਼ਿਕਰ ਵੀ ਕੀਤਾ ਹੈ ਔਰ ਇਹ ਵੀ ਕਿਹਾ ਕਿ ਕਿਸ ਤਰ੍ਹਾਂ ਸਾਡਾ ਦੇਸ਼ ਸੁਰੱਖਿਆ ਦੇ ਵਿੱਚ ਮਜ਼ਬੂਤ ਹੈ। ਔਰ ਗੱਲ ਕਰਦਿਆਂ ਉਹਨਾਂ ਨੇ ਧਾਰਮਿਕ ਮਾਮਲਿਆਂ ਦੀ ਗੱਲ ਵੀ ਕੀਤੀ ਹੈ, ਜਨਮ ਅਸ਼ਟਮੀ ਦਾ ਜ਼ਿਕਰ ਕੀਤਾ ਹੈ, ਗੁਰੂ ਤੇਗ ਬਹਾਦਰ ਜੀ ਦਾ 350 ਸਾਲਾ ਜਿਹੜਾ ਸ਼ਹੀਦੀ ਦਿਹਾੜਾ ਹੈ ਉਹਦਾ ਜ਼ਿਕਰ, ਜਾਣੀ ਕੌਮੀ ਪੱਧਰ ਤੇ ਪ੍ਰਧਾਨ ਮੰਤਰੀ ਨੇ ਸੁਨੇਹਾ ਦਿੱਤਾ ਹੈ ਕਿ ਗੁਰੂ ਤੇਗ ਬਹਾਦਰ ਜੀ ਦਾ 350 ਸਾਲਾ ਸ਼ਹੀਦੀ ਦਿਹਾੜਾ ਕੌਮੀ ਪੱਧਰ ਤੇ ਮਨਾਇਆ ਜਾ ਰਿਹਾ ਹੈ।
ਜੀ
ਉਹਨਾਂ ਨੇ ਨਾਲ ਦੀ ਨਾਲ ਜਿਹੜਾ ਹੈਗਾ ਇਹ ਗੱਲ ਵੀ ਕੀਤੀ ਹੈ ਕਿ ਬਹੁਤ ਸਾਰੀਆਂ ਸਮਾਜਿਕ ਸੰਸਥਾਵਾਂ ਜਿਹੜੀਆਂ ਕੰਮ ਕਰ ਰਹੀਆਂ, ਆਰਐਸਐਸ ਦਾ ਜ਼ਿਕਰ ਉਹਨਾਂ ਨੇ ਵਿਸ਼ੇਸ਼ ਤੌਰ ਤੇ ਕੀਤਾ। ਕਹਿੰਦੇ ਬਹੁਤ ਵੱਡੀ ਇਹੋ ਜਿਹੀ ਸਮਾਜ ਸੇਵੀ ਸੰਸਥਾ ਹੈ ਜਿਹੜੀ ਆਪਣੀ ਭਾਰਤ ਮਾਂ ਦੇ ਲਈ ਬਹੁਤ ਬਿਹਤਰੀਨ ਕੰਮ ਕਰ ਰਹੀ ਹੈ, ਸ਼ਲਾਘਾ ਕੀਤੀ ਹੈ ਉਹਨਾਂ ਨੇ। ਇਸੇ ਤਰੀਕੇ ਦੇ ਨਾਲ ਪ੍ਰਧਾਨ ਮੰਤਰੀ ਨੇ ਦੇਸ਼ ਦੇ ਵਿਕਾਸ ਦੀ ਗੱਲ ਕੀਤੀ, ਸੁਰੱਖਿਆ ਕਵਚ ਦੀ ਗੱਲ ਕੀਤੀ। ਵੱਖ-ਵੱਖ ਖੇਤਰਾਂ 'ਚ ਕਹਿੰਦੇ ਸੁਰੱਖਿਆ ਕਵਚ ਇਸ ਵੇਲੇ ਜਿਹੜਾ ਹੈਗਾ ਉਹ ਕਾਇਮ ਕਰਨਾ ਜ਼ਰੂਰੀ ਹੈ। ਟੈਕਨੋਲੋਜੀ ਦਾ ਜ਼ਿਕਰ ਕੀਤਾ ਉਹਨਾਂ ਨੇ ਔਰ ਉਹਨਾਂ ਨੇ ਕਿਹਾ ਕਿ ਅਗਲੇ 10 ਸਾਲਾਂ, ਜਾਣੀ ਪ੍ਰਧਾਨ ਮੰਤਰੀ ਨੇ ਮਾਰਕ ਕਰਤਾ ਕਿ ਸਾਲ 35, ਜਾਣੀ 10 ਸਾਲਾਂ ਬਾਅਦ 25 'ਚ ਕਹਿੰਦੇ ਆਪਾਂ ਹੁਣ ਖੜੇ ਹਾਂ ਤੇ 35 ਦੀ ਗੱਲ ਉਹਨੇ ਕੀਤੀ ਕਿ 35 ਤੱਕ ਸਾਰੇ ਦੇਸ਼ ਦੇ ਵੱਖ-ਵੱਖ ਜਿਹੜੇ ਅਹਿਮ ਖੇਤਰ ਹੈ ਉਹ ਨਵੀਂ ਟੈਕਨੋਲੋਜੀ ਨਾਲ ਸੁਰੱਖਿਆ ਖੇਤਰ ਦੇ ਵਿੱਚ ਜਿਹੜਾ ਕਵਚ ਆ ਉਹ ਪਹਿਨਣਗੇ ਔਰ ਭਾਰਤ ਬਹੁਤ ਮਜ਼ਬੂਤੀ ਦੇ ਨਾਲ ਅੱਗੇ ਵਧੇਗਾ।
ਜੀ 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 ਜੀ
ਸੋ ਪ੍ਰਧਾਨ ਮੰਤਰੀ ਨੇ ਦੇਸ਼ ਦੇ ਬਹੁਪੱਖੀ ਵਿਕਾਸ ਦੀ ਗੱਲ ਕੀਤੀ, ਆਮ ਲੋਕਾਂ ਦੀ ਗੱਲ ਕੀਤੀ। ਪ੍ਰਧਾਨ ਮੰਤਰੀ ਦਾ ਨਿਵੇਕਲਾ ਸੁਨੇਹਾ ਇਹ ਵੀ ਰਿਹਾ ਕਿ ਉਹਨਾਂ ਨੇ ਹਰ ਖੇਤਰ ਨਾਲ ਉਹਨਾਂ ਨੌਜਵਾਨਾਂ ਦਾ ਜ਼ਿਕਰ ਕੀਤਾ। ਉਹਨਾਂ ਨੇ ਮਹਿੰਗਾਈ ਦਾ ਜ਼ਿਕਰ ਕਰਦਿਆਂ ਕਿਹਾ ਕਿ ਤੁਸੀਂ ਇਸ ਵਾਰ ਦੀ ਦੀਵਾਲੀ ਤੇ ਉਡੀਕ ਕਰੋ, ਕਹਿੰਦੇ ਮੈਂ ਵੱਡਾ ਤੋਹਫਾ ਤੁਹਾਨੂੰ ਦਿਆਂਗਾ, ਜਾਣੀ GST ਤੇ ਇੱਦਾਂ ਦੀ ਤਬਦੀਲੀ ਕਰ ਰਿਹਾ ਕਿ ਜਿਹਦੇ ਟੈਕਸ ਘਟਣਗੇ, ਟੈਕਸ ਘਟਣਗੇ ਤਾਂ ਆਮ ਲੋਕਾਂ ਦੀਆਂ ਜੇਬਾਂ ਤੇ ਅਸਰ ਘੱਟ ਪਏਗਾ, ਵਪਾਰੀ ਵੀ ਖੁਸ਼ ਹੋਣਗੇ, ਕਾਰੋਬਾਰੀ ਵੀ ਖੁਸ਼ ਹੋਣਗੇ, ਆਮ ਲੋਕ ਵੀ ਖੁਸ਼ ਹੋਣਗੇ।
ਜੀ ਜੀ
ਨੌਜਵਾਨਾਂ ਬਾਰੇ ਉਚੇਚੇ ਤੌਰ ਤੇ ਉਹਨਾਂ ਨੇ ਕਿਹਾ।
ਕਿ 3 ਕਰੋੜ ਤੋਂ ਉੱਪਰ ਜਿਹੜਾ ਨੌਜਵਾਨਾਂ ਦੇ ਲਈ ਰੁਜ਼ਗਾਰ ਦਾ ਪ੍ਰੋਗਰਾਮ ਲਿਖਿਆ ਗਿਆ, ਆਉਣ ਵਾਲੇ ਦਿਨਾਂ 'ਚ ਉਹਦੀ ਸ਼ੁਰੂਆਤ ਕਹਿੰਦੇ ਹੁਣ 15 ਅਗਸਤ ਤੋਂ ਹੋ ਗਈ ਹੈ। ਸੋ ਇੱਦਾਂ ਦੇ ਦੇਸ਼ ਨੂੰ ਜਿਹੜੇ ਹੈਗੇ ਆ ਪਿਛਲੇ ਜੋ ਉਹਨਾਂ ਨੇ 12 ਸਾਲਾਂ 'ਚ ਇੰਨੇ ਸਮੇਂ 'ਚ ਜੋ ਕੁਝ ਕੀਤਾ ਉਹਦਾ ਜ਼ਿਕਰ ਤਾਂ ਕੀਤਾ ਹੀ ਕੀਤਾ, ਔਰ ਭਵਿੱਖ ਦਾ ਨਕਸ਼ਾ ਵੀ ਦੱਸਿਆ, ਚਿਤਵਿਆ ਕਿ ਕਿਸ ਕਦਰ ਪ੍ਰਧਾਨ ਮੰਤਰੀ ਸੋਚਦੇ ਆ ਕਿ ਸਾਡਾ ਮੁਲਕ ਜਿਹੜਾ ਅੱਗੇ ਵਧ ਰਿਹਾ, ਅੱਗੇ ਵਧੇਗਾ।
ਜੀ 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 ਸਿੱਧੂ ਸਾਹਿਬ, ਅੱਗੇ ਜ਼ਿਕਰ ਹੈ ਜਿਹੜਾ ਉਹ ਮੁੱਖ ਮੰਤਰੀ ਮਾਨ ਹੁਣਾਂ ਦਾ ਕਰਾਂਗੇ। ਜਿਸ ਤਰ੍ਹਾਂ ਆਪਾਂ ਜਾਣਦੇ ਹਾਂ ਕਿ ਅੱਜ ਰਾਜ ਪੱਧਰੀ ਸਮਾਗਮ ਹੈ ਜਿਹੜਾ ਉਹ ਉਲੀਕਿਆ ਗਿਆ ਸੀ ਫਰੀਦਕੋਟ ਵਿਖੇ।
ਜੀ
ਫਰੀਦਕੋਟ ਪਹੁੰਚੇ ਉਹ, ਉੱਥੇ ਜਾ ਕੇ ਉਹਨਾਂ ਨੇ ਬਾਬਾ ਫਰੀਦ ਹੁਣਾਂ ਨੂੰ ਯਾਦ ਕੀਤਾ, ਉਹਨਾਂ ਨੂੰ ਸਜਦਾ ਕੀਤਾ। ਇਸ ਤੋਂ ਇਲਾਵਾ ਉਹਨਾਂ ਨੇ ਗੱਲ ਸੂਬੇ ਦੀ ਕੀਤੀ, ਸੂਬੇ ਦੀ ਸੁਰੱਖਿਆ ਦੀ ਕੀਤੀ ਤੇ ਹੋਰ ਵੱਖ-ਵੱਖ ਪਹਿਲੂਆਂ ਤੇ ਗੱਲਬਾਤ ਹੋਈ। ਕਿਵੇਂ ਦੇਖਦੇ ਹੋ ਮੁੱਖ ਮੰਤਰੀ ਮਾਨ ਦੇ ਇਸ ਭਾਸ਼ਣ ਨੂੰ?
ਜੀ ਬਿਲਕੁਲ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜਦੋਂ ਅੱਜ ਫਰੀਦਕੋਟ ਜਾ ਕੇ ਕੌਮੀ ਝੰਡਾ ਲਹਿਰਾਇਆ, ਬਾਬਾ ਫਰੀਦ ਦੀ ਪਵਿੱਤਰ ਧਰਤੀ ਹੈ, ਉਹਨਾਂ ਨੂੰ ਉਹਨੇ ਚੇਤੇ ਕੀਤਾ, ਉਹਨਾਂ ਦੀ ਜਿਹੜੀ ਕੰਟਰੀਬਿਊਸ਼ਨ ਹੈ ਪੰਜਾਬ ਪ੍ਰਤੀ, ਮਨੁੱਖੀ ਸੇਵਾਵਾਂ ਪ੍ਰਤੀ, ਉਸ ਨੂੰ ਚੇਤੇ ਕੀਤਾ। ਖਾਸ ਤੌਰ ਤੇ ਉਹਨਾਂ ਨੇ ਇਹ ਗੱਲ ਦਾ ਜ਼ਰੂਰ ਜ਼ਿਕਰ ਕੀਤਾ ਕਿ ਜਿਹੜੀ ਇਹ ਚੋਪੜੀਆਂ ਖਾਂਦੇ ਆ ਨਾ, ਉਹਨਾਂ ਨੂੰ ਫਿਰ ਬਾਅਦ ਦੁੱਖ ਵੀ ਸਹਿਣੇ ਪੈਂਦੇ ਆ। ਬਾਬਾ ਫਰੀਦ ਦੀ ਤੁਕ ਦਾ ਹਵਾਲਾ ਦੇ ਕੇ ਉਹਨਾਂ ਨੇ ਗੱਲ ਕੀਤੀ, ਗੁਰੂ ਨਾਨਕ ਦੇਵ ਜੀ ਦਾ ਜ਼ਿਕਰ ਕੀਤਾ, ਗੁਰੂ ਤੇਗ ਬਹਾਦਰ ਜੀ ਦਾ 350 ਸਾਲਾ ਸ਼ਹਾਦਤ ਜਿਹੜਾ ਉਹ ਦੇਸ਼ ਪ੍ਰਤੀ ਕੁਰਬਾਨੀਆਂ, ਮਾਨਵਤਾ ਪ੍ਰਤੀ ਕੁਰਬਾਨੀਆਂ, ਉਸਦਾ ਜ਼ਿਕਰ ਕੀਤਾ ਤੇ ਗੁਰੂ ਗੋਬਿੰਦ ਸਿੰਘ ਜੀ ਨੂੰ ਚੇਤੇ ਕੀਤਾ। ਯਾਨੀ ਸਾਡੀਆਂ ਜਿਹੜੀਆਂ ਵੱਡੀਆਂ ਧਾਰਮਿਕ ਹਸਤੀਆਂ, ਸਾਡੇ ਗੁਰੂ, ਉਹਨਾਂ ਪ੍ਰਤੀ ਉਹਨਾਂ ਨੇ ਆਪਣਾ ਜਿਹੜਾ ਹੈਗਾ ਸ਼ਰਧਾ ਦਾ ਪ੍ਰਗਟਾਵਾ ਵੀ ਕੀਤਾ ਔਰ ਦੱਸਿਆ ਕਿ ਕਿਸ ਕਦਰ ਜੇ ਦੇਸ਼ ਮਜ਼ਬੂਤ ਹੈ ਤਾਂ ਕਿੰਨਾ ਹਸਤੀਆਂ ਕਰਕੇ ਸਾਡਾ ਦੇਸ਼ ਅੱਜ ਮਜ਼ਬੂਤ ਹੈ। ਰਹੀ ਗੱਲ ਸੂਬੇ ਦੇ ਵਿਕਾਸ ਦੀ, ਸੂਬੇ ਦੇ ਵਿਕਾਸ ਦਾ ਜ਼ਿਕਰ ਕਰਦੇ ਉਹਨਾਂ ਦੋ ਤਿੰਨ ਵੱਡੇ ਮੁੱਦਿਆਂ ਦਾ ਦੇਖੋ ਮੁੱਖ ਮੰਤਰੀ ਅਕਸਰ ਜ਼ਿਕਰ ਕਰਦੇ ਆ, ਸਿੱਖਿਆ ਖੇਤਰ ਦੀ, ਸਿਹਤ ਖੇਤਰ ਦੀ, ਨਸ਼ਿਆਂ ਦੇ ਮਾਮਲੇ 'ਚ। ਸਿੱਖਿਆ ਖੇਤਰ 'ਚ ਉਹਨਾਂ ਨੇ ਕਿਹਾ ਕਿ ਸਾਡਾ ਸੂਬਾ ਕੇਰਲਾ ਵਰਗੇ ਸੂਬੇ ਨੂੰ ਵੀ ਪਛਾੜ ਗਿਆ, ਜਿਹੜਾ ਕਿ ਆਪਣੇ ਆਪ 'ਚ ਬਹੁਤ ਵੱਡਾ ਨਾਮ ਰੱਖਦਾ ਸੀ ਐਜੂਕੇਸ਼ਨ ਦੇ ਖੇਤਰ 'ਚ। ਕਹਿੰਦੇ ਹੁਣ ਪੰਜਾਬ ਦੇਸ਼ ਦਾ ਪਹਿਲਾ ਸੂਬਾ ਹੈ ਜਿਹੜਾ ਸਿੱਖਿਆ ਦੇ ਖੇਤਰ 'ਚ ਬਾਕੀ ਸਾਰੇ ਸੂਬਿਆਂ ਨੂੰ ਪਛਾੜ ਕੇ ਅੱਗੇ ਵਧ ਰਿਹਾ। ਸਿਹਤ ਸੇਵਾਵਾਂ ਦਾ ਉਹਨਾਂ ਨੇ ਵੱਖ-ਵੱਖ ਖੇਤਰਾਂ ਜਿਹੜੀਆਂ ਸਹੂਲਤਾਂ ਦਿੱਤੀਆਂ, 10 ਲੱਖ ਦੀ ਜਿਹੜੀ ਬੀਮਾ ਯੋਜਨਾ, ਸਿਹਤ ਬੀਮਾ ਯੋਜਨਾ ਲੈਂਦੇ ਉਹਦਾ ਜ਼ਿਕਰ ਕੀਤਾ, ਮੁਹੱਲਾ ਕਲੀਨਿਕ ਦੀ ਗੱਲ ਕੀਤੀ, ਹੋਰ ਬਹੁਤ ਸਾਰੇ ਮੁੱਦਿਆਂ ਤੇ ਕਿ ਕਿਸ ਕਦਰ ਲੋਕਾਂ ਦੀਆਂ ਸਹੂਲਤਾਂ ਜਿਹੜੀਆਂ ਉਹਨਾਂ ਪ੍ਰਤੀ ਮੁਹੱਈਆ ਕਰਵਾਈਆਂ ਜਾ ਰਹੀਆਂ। ਖਾਸ ਤੌਰ ਤੇ ਜਦੋਂ ਆਪਾਂ ਨਸ਼ਿਆਂ ਦੀ ਗੱਲ ਕਰਦੇ ਹਾਂ, ਯੁੱਧ ਨਸ਼ਿਆਂ ਵਿਰੁੱਧ, ਮੁੱਖ ਮੰਤਰੀ ਨੇ ਉਚੇਚੇ ਤੌਰ ਤੇ ਗੱਲ ਕਹੀ ਕਿ ਇਸ ਮਾਮਲੇ 'ਚ ਦੇਖੋ ਕੋਈ ਸਮਾਂ ਸੀ ਪਿਛਲੀਆਂ ਸਰਕਾਰਾਂ ਕਹਿੰਦੇ ਕਿਸ ਕਦਰ ਪੰਜਾਬ ਨੂੰ ਬਰਬਾਦ ਕੀਤਾ, ਕਹਿੰਦੇ ਜਿਹੜੇ ਉਹਨਾਂ ਸਰਕਾਰਾਂ ਦੇ ਮੰਤਰੀ ਰਹੇ ਆ ਉਹਨਾਂ ਦੀਆਂ ਗੱਡੀਆਂ 'ਚ ਨਸ਼ਾ ਤਸਕਰ ਜਾਂਦੇ ਸੀ, ਉਹਨਾਂ ਦੀਆਂ ਗੱਡੀਆਂ 'ਚ ਨਸ਼ਾ ਵਿਕਦਾ ਸੀ, ਤੇ ਇਸ ਕਰਕੇ ਜਿਹੜਾ ਹੈਗਾ ਸਾਡਾ ਸੂਬਾ ਬਰਬਾਦ ਹੋਇਆ। ਪਰ ਜਿਹੜੀ aamadmiparty ਦੀ ਸਰਕਾਰ ਹੈ, ਕਿਸ ਕਦਰ ਨਸ਼ਿਆਂ ਦੇ ਵਿਰੁੱਧ ਲੜਾਈ ਲੜ ਰਹੀ ਹੈ, ਉਹਨਾਂ ਨੇ ਦੱਸਿਆ ਕਿ ਵੱਖ-ਵੱਖ ਕਿਸ ਤਰ੍ਹਾਂ ਡਿਫੈਂਸ ਕਮੇਟੀਆਂ ਬਣਾ ਕੇ ਲੜਾਈ ਲੜੀ ਜਾ ਰਹੀ ਹੈ, ਯਾਨੀ ਪੇਂਡੂ ਪੱਧਰ ਤੇ ਪੰਚਾਇਤਾਂ ਹੋਣ, ਉਹਨਾਂ ਨੂੰ ਇਨਵੋਲਵ ਕੀਤਾ ਜਾ ਰਿਹਾ।
ਜੀ।
ਔਰ ਉਹਨਾਂ ਨੇ ਇਹ ਵੀ ਉਚੇਚੇ ਤੌਰ ਤੇ ਜ਼ਿਕਰ ਕੀਤਾ ਕਿ ਜਿਹੜੇ ਪੁਲਿਸ ਅਫਸਰ ਜਾਂ ਅਧਿਕਾਰੀ 1 ਕਿਲੋ ਤੋਂ ਵੱਧ, ਉਹਨਾਂ ਨੇ ਕਿਹਾ ਜੇ ਕੋਈ ਹੀਰੋਇਨ ਫੜੇਗਾ ਤਾਂ ਉਸ ਨੂੰ ਇੰਨਾ ਇਨਾਮ ਦਿੱਤਾ ਜਾਏਗਾ। ਸੋ ਲੱਖ ਰੁਪਏ ਤੋਂ ਉੱਪਰ ਦੇ ਇਨਾਮ ਦੀ ਗੱਲ ਕੀਤੀ ਹੈ।
ਜੀ
ਸੋ ਪੰਜਾਬ ਦੇ ਵਿਕਾਸ ਦਾ ਜ਼ਿਕਰ ਕਰਦੇ ਉਹਨਾਂ ਸਹੂਲਤਾਂ ਦਾ ਵੀ ਜ਼ਰੂਰ ਜ਼ਿਕਰ ਕੀਤਾ। ਉਹਨਾਂ ਨੇ ਕਿਹਾ ਕਿ ਦੇਖੋ, ਇਸ ਵੇਲੇ ਜਿਹੜੇ ਪੰਜਾਬੀ ਹੈ, ਤਕਰੀਬਨ ਕਹਿੰਦੇ 90% ਪੰਜਾਬੀ ਅਜਿਹੇ ਹੈ ਜਿਨ੍ਹਾਂ ਨੂੰ ਕਿ ਆਪਣਾ ਜਿਹੜਾ ਹੈਗਾ ਬਿਜਲੀ ਦੇ ਬਿੱਲ ਘਰਾਂ ਦੇ ਨਹੀਂ ਭਰਨੇ ਪੈ ਰਹੇ। ਖੇਤੀ ਖੇਤਰ ਦਾ ਕਹਿੰਦੇ ਹੈ ਹੀ ਹੈ, ਹੁਣ ਕਦੇ ਕਹਿੰਦੇ ਇੱਦਾਂ ਦੇ ਕੱਟ ਨਹੀਂ ਲੱਗਦੇ, 8 ਤੋਂ 10 ਘੰਟੇ ਬਿਜਲੀ ਵੀ ਮਿਲਦੀ ਹੈ। ਔਰ ਆਉਣ ਵਾਲੇ ਦਿਨਾਂ 'ਚ ਉਹਨਾਂ ਨੇ ਕਿਹਾ ਕਿ ਪੰਜਾਬ ਕਿਸ ਕਦਰ ਨਵੇਂ ਨਵੇਂ ਜਿਹੜੇ ਹੈਗੇ ਸੜਕਾਂ ਦੀ ਗੱਲ ਕੀਤੀ ਹੈ, ਸੜਕਾਂ ਵਾਸਤੇ ਕਹਿੰਦੇ ਕਿੱਦਾਂ ਬਜਟ ਰੱਖਿਆ ਜਾ ਰਿਹਾ, ਕਿੱਦਾਂ ਸੂਬੇ ਦਾ ਵਿਕਾਸ ਹੋਏਗਾ।
ਜੀ ਜੀ
ਪੰਜਾਬੀਆਂ ਨਾਲ ਉਹਨਾਂ ਨੇ ਵਿਕਾਸ ਦੀ ਗੱਲ, ਨਸ਼ਿਆਂ ਦੀ ਗੱਲ, ਸਿਹਤ ਦੀ ਗੱਲ, ਹਰ ਲਿਹਾਜ਼ ਨਾਲ ਆਪਣੇ ਵਿਚਾਰਾਂ ਦੀ ਸਾਂਝ ਪਾਈ। ਜੀ
ਜੀ। ਸਿੱਧੂ ਸਾਹਿਬ, ਅੱਗੇ ਹੁਣ ਗੱਲ ਹੈ ਜਿਹੜੀ ਉਹ ਸਿਆਸੀ ਕਰ ਲੈਂਦੇ ਆ। ਪੰਜਾਬ ਦੇ ਵਿੱਚ ਇਸ ਸਮੇਂ ਜੇ ਸਭ ਦੀਆਂ ਨਜ਼ਰਾਂ ਟਿਕੀਆਂ ਨੇ ਤਾਂ ਉਹ ਦੋ ਸਭ ਤੋਂ ਵੱਡੀਆਂ ਚੀਜ਼ਾਂ ਨੇ। ਪਹਿਲੀ ਨਵੇਂ akalidal ਤੇ ਟਿਕੀ ਹੋਈ ਹੈ ਤੇ ਦੂਜੀ ਨਜ਼ਰ ਟਿਕੀ ਹੋਈ ਹੈ ਤਰਨਤਾਰਨ ਦੀ ਜੋ ਉਪ ਚੋਣ ਹੋਣੀ ਹੈ ਉਸ ਦੇ ਉੱਪਰ। ਤਾਂ ਅਜਿਹੇ ਦੇ ਵਿੱਚ ਮੈਦਾਨ ਦੇ ਵਿੱਚ ਉਮੀਦਵਾਰ ਆਉਣੇ ਸ਼ੁਰੂ ਹੋ ਗਏ ਨੇ। ਭਾਜਪਾ ਨੇ ਐਲਾਨ ਹੈ ਜਿਹੜਾ ਉਹ ਕਰ ਦਿੱਤਾ ਹੈ। ਸੋ ਹਰਜੀਤ ਸਿੰਘ ਸੰਧੂ ਉਹਨਾਂ ਨੂੰ ਜ਼ਿੰਮੇਵਾਰੀ ਸੌਂਪੀ ਹੈ। ਇਸ ਤੋਂ ਇਲਾਵਾ ਹੁਣ ਜਿਹੜਾ ਇੰਤਜ਼ਾਰ ਕੀਤਾ ਜਾ ਰਿਹਾ, ਕਿਉਂਕਿ akalidal ਨੇ ਵੀ ਐਲਾਨ ਕੀਤਾ ਹੈ, ਆਪ ਨੇ ਵੀ ਐਲਾਨ ਕੀਤਾ, ਤਾਂ ਐਲਾਨ ਬਾਕੀ ਹੈ ਹੁਣ ਨਵੇਂ akalidal ਦਾ। ਵੱਡੀ ਗੱਲ ਹੈ ਕਿ ਉਹ ਲੜਦੇ ਨੇ ਜਾਂ ਨਹੀਂ, ਤੇ congress ਦਾ। ਕਿਵੇਂ ਦੇਖਦੇ ਹੋ ਇਸ ਨੂੰ? ਕਿਉਂਕਿ ਮੈਨੂੰ ਲੱਗਦਾ ਕਿ ਭਾਜਪਾ ਇਹ ਸੋਚਦੀ ਜ਼ਰੂਰ ਹੈ ਕਿ ਕਿਤੇ ਨਾ ਕਿਤੇ ਲੁਧਿਆਣਾ ਦੇ ਵਿੱਚ ਜਿਹੜਾ ਦੇਰੀ ਨਾਲ ਉਮੀਦਵਾਰ ਐਲਾਨਿਆ ਸੀ ਉਸਨੇ ਕਾਫੀ ਇਫੈਕਟ ਪਾਇਆ ਹੈ, ਇਸ ਲਈ ਭਾਜਪਾ ਪਹਿਲਾਂ ਹੀ ਮੈਦਾਨ 'ਚ ਉਤਰ ਆਈ ਹੈ। ਜੀ
ਬਿਲਕੁਲ, ਆਪਾਂ ਸਾਰੀਆਂ ਪੋਲੀਟੀਕਲ ਪਾਰਟੀਆਂ ਦੇ ਜ਼ਿਕਰ ਕਰੀਏ ਪੰਜਾਬ ਦੀਆਂ ਜਿਹੜੀਆਂ ਰਾਜਸੀ ਧਿਰਾਂ, ਦੇਖੋ ਪਹਿਲਾਂ ਲੁਧਿਆਣਾ ਦੀ ਉਪਚੋਣ ਨਿਕਲ ਕੇ ਗਈ ਹੈ। ਲੁਧਿਆਣਾ ਆਪਣੇ ਆਪ 'ਚ ਇੱਕ ਵਿਲੱਖਣ ਸਿਟੀ ਹੈ, ਵੱਡਾ ਸ਼ਹਿਰ ਹੈ ਔਰ ਸਾਡੇ ਸੂਬੇ ਦੀ ਇੱਕ ਤਰ੍ਹਾਂ ਦੀ ਕਹੀਏ ਕਿ ਉਹ ਆਰਥਿਕਤਾ ਦੇ ਲਿਹਾਜ਼ ਨਾਲ, ਇੰਡਸਟਰੀ ਦੇ ਲਿਹਾਜ਼ ਨਾਲ ਸਭ ਤੋਂ ਵੱਡਾ ਸ਼ਹਿਰ ਹੈ, ਆਪਾਂ ਰਾਜਧਾਨੀ ਕਹਿ ਸਕਦੇ ਹਾਂ ਸਾਡੀ ਜਿਹੜੀ ਆਰਥਿਕਤਾ ਦੀ ਪੰਜਾਬ ਦੀ। ਸੋ ਉਸ ਮੁੱਦੇ ਤੇ ਜਿਹੜੀ ਵੱਡੀ ਲੜਾਈ ਉੱਥੇ ਹੋਈ, ਉੱਥੇ ਤੈਅ ਕੀਤਾ ਜਾਂਦਾ ਸੀ ਕਿ ਜਿਹੜਾ ਇੱਥੋਂ ਉਮੀਦਵਾਰ ਜਿੱਤੇਗਾ ਉਹ 27 ਦੀਆਂ ਚੋਣਾਂ 'ਚ ਵੀ ਉਸ ਪਾਰਟੀ ਨੂੰ ਹੁਲਾਰਾ ਮਿਲੇਗਾ। ਉੱਥੋਂ ਖੈਰ ਆਪਾਂ ਸਾਰੇ ਜਾਣਦੇ ਹਾਂ ਆਪ ਅੱਗੇ ਨਿਕਲ ਗਈ, ਜਿੱਤੀ ਆਪ। ਹੁਣ ਇਮਤਿਹਾਨ ਆ ਰਿਹਾ ਤਰਨਤਾਰਨ ਦਾ। ਹਾਲਾਂਕਿ ਅਜੇ ਚੋਣ ਕਮਿਸ਼ਨ ਵੱਲੋਂ ਐਲਾਨ ਨਹੀਂ ਕੀਤਾ ਗਿਆ, ਪਰ ਜਿੱਦਾਂ ਤੁਸੀਂ ਜ਼ਿਕਰ ਕੀਤਾ ਸਾਰੀਆਂ ਰਾਜਸੀ ਪਾਰਟੀਆਂ ਆਪਣੀ ਜਿਹੜੀ ਜ਼ੋਰ ਅਜ਼ਮਾਈ ਉਹਨਾਂ ਨੇ ਸ਼ੁਰੂ ਕਰ ਦਿੱਤੀ ਹੈ। ਸਭ ਤੋਂ ਪਹਿਲਾਂ ਹੀ ਕੰਮ ਇਹ ਹੁੰਦਾ ਕਿ ਉਮੀਦਵਾਰ ਤੈਅ ਕਰਨਾ, ਉਮੀਦਵਾਰ ਤੈਅ ਕਰਨ 'ਚ ਕੋਈ ਪਾਰਟੀ ਪਛੜ ਨਾ ਜਾਵੇ। ਆਪ ਵਾਲਿਆਂ ਨੇ ਸਭ ਤੋਂ ਪਹਿਲਾਂ ਦੇਖੋ, ਆਪ ਵਾਲਿਆਂ ਨੇ ਜਿਹੜਾ 3 ਵਾਰੀ ਉੱਥੇ MLA ਰਹਿ ਚੁੱਕਾ ਹੈ, ਪਹਿਲਾਂ akalidal ਦੇ ਵਿੱਚ ਸੀ ਤੇ ਹੁਣ ਆਪ ਦਾ ਉਮੀਦਵਾਰ ਹੈ, ਤੇ ਉਹਨਾਂ ਨੂੰ ਸ਼ਿੰਗਾਰਿਆ ਉਹਨਾਂ ਨੇ, ਉਹ ਆਉਣਗੇ।
ਤੁਸੀਂ ਜਿੱਦਾਂ ਹਰਜੀਤ ਸਿੰਘ ਸੰਧੂ ਦੀ ਗੱਲ ਕੀਤੀ ਤੇ ਉਹਨਾਂ ਦਾ ਨਾਂ ਵੀ ਹਰਮੀਤ ਸਿੰਘ ਸੰਧੂ, ਦੋਨੇ ਹੀ ਹੈ। ਸੰਧੂ ਭਾਜਪਾ ਵਾਲੇ ਵੀ ਹੈ ਤੇ ਸੰਧੂ ਜਿਹੜੇ ਆਪ ਵਾਲੇ ਵੀ, ਪਤਾ ਨਹੀਂ ਕਿਹੜੇ ਸੰਧੂ ਨੂੰ ਤਰਨਤਾਰਨ ਦੇ ਮਝੈਲ ਪਸੰਦ ਕਰਦੇ ਆ।
ਜੀ ਜੀ
ਚਲੋ, ਇਹਦਾ ਮਾਮਲਾ ਵੱਖਰਾ ਹੈ। akalidal ਨੇ ਵੀ ਆਪਣੇ ਤੌਰ ਤੇ ਮੈਡਮ ਰੰਧਾਵਾ ਹੈਗੇ ਆ, ਉਹਨਾਂ ਨੂੰ ਉਮੀਦਵਾਰ ਬਣਾਇਆ।
ਹੂੰ
congress ਜਿਹੜੀ ਇਹ ਸੂਬੇ ਦੀ ਮੁੱਖ ਵਿਰੋਧੀ ਧਿਰ ਹੈ, ਉਸਨੇ ਜੇ ਉਮੀਦਵਾਰ ਦੇਣਾ ਹੈ। ਆਪਾਂ ਅਕਾਲੀਆਂ ਦੀ ਗੱਲ ਵੀ ਕਰਦੇ ਹਾਂ, ਪਰ ਇਹ ਗੱਲ ਪੋਲੀਟੀਕਲ ਤੌਰ ਤੇ ਓਵਰਆਲ ਜੇ ਦੇਖਿਆ ਜਾਵੇ ਤਾਂ ਭਾਜਪਾ ਨੇ ਵੀ ਇਹ ਕੋਸ਼ਿਸ਼ ਕੀਤੀ ਹੈ, ਪਹਿਲਾਂ ਤਾਂ ਉਮੀਦਵਾਰ ਲੈਂਦਾ ਹੀ ਲੈਂਦਾ, ਨਾਲ ਉਹਨਾਂ ਨੇ ਕਾਫੀ ਲੰਬੇ ਸਮੇਂ ਤੋਂ ਜਿਹੜਾ ਭਾਜਪਾ 'ਚ ਕੰਮ ਕਰ ਰਹੇ ਸੀ ਮਿਸਟਰ ਸੰਧੂ, ਉਹਨਾਂ ਨੂੰ ਮੈਦਾਨ 'ਚ ਉਤਾਰਿਆ ਤਾਂ ਕਿ ਇੱਕ ਅਹਿਸਾਸ ਜਾਵੇ ਪਾਰਟੀ ਦੇ ਵਰਕਰਾਂ 'ਚ ਕਿ ਸਾਡੇ ਵਿੱਚੋਂ ਕਿਸੇ ਨੂੰ ਉਮੀਦਵਾਰ ਲੈਂਦਾ, ਕੋਈ ਬਾਹਰੀ ਉਮੀਦਵਾਰ ਨਹੀਂ ਹੈ।
ਹੂੰ ਬਿਲਕੁਲ ਜੀ।
ਸੋ ਭਾਜਪਾ ਵੀ ਪੂਰਾ ਜ਼ੋਰ ਅਜ਼ਮਾਈ ਕਰੇਗੀ, ਲੜਾਈ ਲੜੇਗੀ ਤਰਨਤਾਰਨ ਦੇ, ਦੇਖਿਆ ਜਾਏਗਾ। ਔਰ ਆਪ ਦਾ ਤਾਂ ਹੈ ਹੀ ਹੈ, ਕਿਉਂਕਿ ਆਪ ਦਾ ਪਹਿਲਾਂ ਸੀਟ ਰਹੀ ਹੈ, ਇਸ ਕਰਕੇ ਆਪ ਦੇ ਲਈ ਬਹੁਤ ਵੱਡੀ ਚੁਣੌਤੀ ਹੈ, ਕਿਉਂਕਿ ਪਹਿਲਾਂ ਹਲਕਾ ਹੀ ਉਹ ਆਪ ਦਾ ਰਿਹਾ।
ਹੂੰ
ਤੇ ਬਾਕੀ ਦਾ ਹੁਣ ਦੇਖਣਗੇ ਕਿ ਖੋਹ ਖਿੱਚ ਚੋਂ ਕੋਈ ਲੈ ਕੇ ਜਾ ਸਕਦਾ ਕਿ ਨਹੀਂ ਜਾ ਸਕਦਾ। ਇਹ ਗੱਲ ਜ਼ਰੂਰ ਜਿੱਦਾਂ ਤੁਸੀਂ ਜ਼ਿਕਰ ਕੀਤਾ ਆਪਾਂ ਕਰਦੇ ਹਾਂ ਦਰਸ਼ਕਾਂ ਨਾਲ, ਉਹ ਹੈ akalidal ਦੀ ਲੜਾਈ। akalidal ਲਈ ਪਹਿਲਾ ਮੌਕਾ ਆ ਰਿਹਾ ਤਰਨਤਾਰਨ ਦਾ। ਨਵਾਂ akalidal ਜਿਹਦੀ ਅਗਵਾਈ ਜਿਹੜਾ ਹੈਗਾ ਸਾਬਕਾ ਜਥੇਦਾਰ ਗਿਆਨੀ ਹਰਜੀਤ ਸਿੰਘ ਕਰ ਰਹੇ ਹੈ, ਗਿਆਨੀ ਹਰਪ੍ਰੀਤ ਸਿੰਘ ਕਰ ਰਹੇ, ਸੌਰੀ। ਇਸੇ ਤਰੀਕੇ ਦੇ ਨਾਲ ਜਿਹੜਾ ਹੈਗਾ ਸ਼੍ਰੋਮਣੀ akalidal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਜਿਹੜੇ ਦਲ ਦੀ ਅਗਵਾਈ ਕਰ ਰਹੇ ਹੈ। ਤਾਂ ਦੋਨਾਂ ਦਲਾਂ ਦਾ, ਨਵਾਂ akalidal ਤੇ ਸੁਖਬੀਰ ਬਾਦਲ ਦੀ ਅਗਵਾਈ ਵਾਲਾ akalidal, ਉਹਨਾਂ ਲਈ ਤਰਨਤਾਰਨ ਪਹਿਲਾ ਇਮਤਿਹਾਨ ਆ ਰਿਹਾ। ਮਾਝੇ ਦੀ ਧਰਤੀ ਆ। ਹਾਲਾਂਕਿ ਮਾਝੇ 'ਚ ਦੇਖੋ ਕਿਸੇ ਵੇਲੇ ਬਿਕਰਮ ਮਜੀਠੀਆ, ਇਹ ਕਿਹਾ ਜਾਂਦਾ ਸੀ ਕਿ akalidal ਦੇ ਜਰਨੈਲ ਹੈ। akalidal ਦਾ ਜਰਨੈਲ ਹੋਣਾ ਸਿਰਫ ਜੇਲ੍ਹ 'ਚ ਬੈਠਾ ਹੈ, ਬਲਕਿ ਮੁਸ਼ਕਲਾਂ ਦਾ ਵੀ ਸਾਹਮਣਾ ਕਰ ਰਿਹਾ। ਆਪਾਂ ਆਪਣੇ ਪ੍ਰੋਗਰਾਮਾਂ 'ਚ ਵੀ ਅਕਸਰ ਉਹਨਾਂ ਦੀ ਗੱਲ ਕਰਦੇ ਰਹਿੰਦੇ ਹਾਂ। ਹੁਣ ਫੇਰ 14 ਦਿਨ ਦੀ ਉਹਨਾਂ ਦੀ ਨਿਆਂਇਕ ਹਿਰਾਸਤ ਵਧਾਈ ਜਾ ਚੁੱਕੀ ਹੈ। ਇਲੈਕਸ਼ਨ ਚੱਲਦਿਆਂ ਬਾਹਰ ਆਉਣਗੇ ਨਹੀਂ ਆਉਣਗੇ ਤਾਂ ਅਦਾਲਤੀ ਫੈਸਲੇ ਦੱਸਣਗੇ, ਪਰ ਇੱਕ ਵੱਡੀ ਘਾਟ ਮਹਿਸੂਸ ਜ਼ਰੂਰ ਹੋਏਗੀ ਜੋ ਤਰਨਤਾਰਨ ਦੀ ਚੋਣ 'ਚ akalidal ਜੋ ਮਰਜ਼ੀ ਦਾਅਵੇ ਕਰੇ, ਪਰ ਬਿਕਰਮ ਮਜੀਠੀਆ ਦੇ ਜੇਲ੍ਹ 'ਚ ਬੈਠੇ ਰਹਿਣ ਨਾਲ ਜਿਹੜਾ ਵਿਰੋਧੀ ਧਿਰਾਂ ਨੂੰ ਮੌਕਾ ਮਿਲੇਗਾ akalidal ਤੇ ਅਟੈਕ ਕਰਨ ਦਾ, ਹਮਲਾ ਕਰਨ ਦਾ। ਦੂਜਾ, ਇੱਕ ਵੱਡੇ ਕੱਦਾਵਰ ਆਗੂ ਦੀ ਜਿਹੜੀ ਗੈਰ ਹਾਜ਼ਰੀ ਹੈ, ਉਹ ਵੀ akalidal ਨੂੰ ਕਿਤੇ ਰੜਕੇਗੀ ਰੜਕੇਗੀ। ਹਾਂ, ਇੰਨੀ ਗੱਲ ਜ਼ਰੂਰ ਹੈ ਕਿ ਦੋਹਾਂ ਅਕਾਲੀ ਦਲਾਂ ਦਾ ਵੀ ਆਪਸੀ ਤੌਰ ਤੇ ਵੀ ਮੁਕਾਬਲਾ ਹੋਏਗਾ। ਜਦੋਂ ਤੁਸੀਂ ਕਿਹਾ ਜੇ ਨਵਾਂ akalidal ਜਿਹਦੀ ਅਗਵਾਈ ਗਿਆਨੀ ਹਰਪ੍ਰੀਤ ਸਿੰਘ ਹੁਣੀ ਕਰ ਰਿਹਾ, ਜੋ ਆਉਣਗੇ ਮੈਦਾਨ 'ਚ, ਜਿੱਦਾਂ ਦਾ ਉਹਨਾਂ ਨੇ ਐਲਾਨ ਕੀਤਾ ਕਿ ਹਰ ਫੀਲਡ ਦੇ ਵਿੱਚ ਉਹ ਮੁਕਾਬਲੇ 'ਚ ਉਤਰਨਗੇ, ਕਿਉਂਕਿ ਹੋਰ ਕੋਈ ਦਿਨਾਂ ਨੂੰ ਜਾਣੀ 20 ਅਗਸਤ ਨੂੰ ਸੰਤ ਹਰਚਰਨ ਸਿੰਘ ਲੌਂਗੋਵਾਲ ਦੀ ਜਿਹੜੀ ਬਰਸੀ ਹੈ, ਉਸ ਬਰਸੀ ਦੇ ਉੱਪਰ ਵੀ ਦੋਨਾਂ ਅਕਾਲੀ ਦਲਾਂ ਦਾ ਮੁਕਾਬਲਾ ਹੈ ਤੇ ਤਰਨਤਾਰਨ 'ਚ ਕਿਉਂ ਨਹੀਂ ਹੋਏਗਾ? ਸੋ punjab ਇੱਕ ਨਵੀਂ ਕਿਸਮ ਦੀ, ਨਿਵੇਕਲੀ ਕਿਸਮ ਦੀ ਰਾਜਨੀਤੀ ਵੱਲ ਅੱਗੇ ਵਧ ਰਿਹਾ ਕਿ ਕਿਹੜਾ akalidal ਅੱਗੇ ਆਏਗਾ, ਔਰ akalidal ਦੇ ਅੱਗੇ ਆਉਣ ਦੇ ਬਹੁਤ ਸਾਰੇ ਕਾਰਨ ਹੋਣਗੇ।
ਜੇ ਪਹਿਲਾਂ ਵਾਲਾ ਪੁਰਾਣਾ akalidal ਜਿਹਦੀ ਅਗਵਾਈ sukhbirbadal ਹੋਣੀ ਕਰ ਰਹੇ, ਉਹ ਅੱਗੇ ਆਏਗਾ ਤਾਂ ਉਹਦੇ ਆਪਣੇ ਕਾਰਨ ਹੋਣਗੇ ਕਿ ਇਹਦਾ ਮਤਲਬ ਇਹ ਹੈ ਕਿ ਜਿਹੜੇ ਟਕਸਾਲੀ ਅਕਾਲੀ ਆ ਉਹਨਾਂ ਦੇ ਨਾਲ ਖੜ੍ਹੇ ਆ। ਜੇ ਕਿਤੇ ਹੁਲਾਰਾ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਦੇ akalidal ਨੂੰ ਮਿਲਦਾ, ਤਾਂ ਜਿੱਦਾਂ ਅਕਸਰ ਕਿਹਾ ਜਾਂਦਾ ਕਿ ਜਿਹੜਾ ਨੌਜਵਾਨ ਤਬਕਾ ਹੈ, ਇੱਦਾਂ ਹੀ ਤਰਨਤਾਰਨ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ MP ਇਸ ਵੇਲੇ ਜੇਲ੍ਹ 'ਚ ਬੈਠੇ ਆ, ਉਹਨਾਂ ਦਾ ਵੀ ਉਹੀ ਇਲਾਕਾ ਤਕਰੀਬਨ ਪੈਂਦਾ, ਅਸਰ ਰਸੂਖ ਆ ਉੱਥੇ। ਕੀ ਉਹ ਇੱਕ ਪਾਸੇ ਇਕੱਠੇ ਹੋਣਗੇ? ਜੇ ਇਕੱਠੇ ਹੋ ਕੇ ਲੜਾਈ ਲੜਦੇ ਆ ਤਾਂ ਕਿਹੋ ਜਿਹੀ ਲੜਾਈ ਬਣੇਗੀ? ਸੋ ਪੰਥਕ ਹਲਕਿਆਂ ਲਈ ਵੀ ਇਹ ਹਲਕਾ ਬੜਾ ਦਿਲਚਸਪ ਰਹੇਗਾ ਕਿ ਅਗਵਾਈ ਕੌਣ ਕਰੇਗਾ ਔਰ ਕਿਸ ਦੇ ਹੱਕ 'ਚ ਫਤਵਾ ਦੇਗਾ ਪੰਥਕ ਹਲਕਾ, ਔਰ ਦੂਜਾ ਸਮੁੱਚੇ ਤੌਰ 'ਤੇ ਕਿਹੜੇ ਪਾਰਟੀ ਨੂੰ, ਕਿਹੜੇ ਦਲ ਨੂੰ ਜਾਂ ਕਿਹੜੇ ਉਮੀਦਵਾਰ ਨੂੰ punjabi ਖਾਸ ਤੌਰ 'ਤੇ ਮਾਝੇ ਦੇ ਲੋਕ ਜਿਹੜਾ ਹੈਗਾ ਫਤਵਾ ਦੇਣਗੇ। ਨਜ਼ਰਾਂ ਬਣੀਆਂ ਰਹਿਣਗੀਆਂ, ਘੱਟੋ ਘੱਟ ਜਦ ਤੱਕ ਚੋਣਾਂ ਦਾ ਐਲਾਨ ਨਹੀਂ ਹੁੰਦਾ ਤਦ ਤੱਕ ਲੜਾਈ ਜ਼ਰੂਰ ਰਹੇਗੀ, ਪਰ ਅਸਲ ਨਿਤਾਰਾ ਹੋਏਗਾ ਜਿਸ ਦਿਨ ਚੋਣ ਕਮਿਸ਼ਨ ਵੱਲੋਂ ਐਲਾਨ ਕਰ ਦਿੱਤਾ ਗਿਆ ਕਿ ਫਲਾਂ ਤਰੀਕ ਨੂੰ ਵੋਟਾਂ ਪੈਣਗੀਆਂ। ਜੀ
ਸੱਤ ਸਾਹਿਬ, ਅੱਗੇ ਗੱਲ ਹੈ ਜਿਹੜੀ ਉਹ ਸ਼ਹੀਦ ਕਰਨੈਲ ਸਿੰਘ ਈਸੜੂ ਹੁਣਾਂ ਦੀ ਕਰਾਂਗੇ। ਬੜੇ ਵੱਡੇ ਮਹਾਨ ਸ਼ਹੀਦ ਨੇ, ਅੱਜ ਉਹਨਾਂ ਦਾ ਸ਼ਹਾਦਤ ਦਿਵਸ ਹੈ, ਤਾਂ ਅਜਿਹੇ ਦੇ ਵਿੱਚ ਬਹੁਤਾ ਯਾਦ ਹੈ ਜਿਹੜਾ ਉਹ ਈਸੜੂ ਹੁਣਾਂ ਨੂੰ ਨਹੀਂ ਕੀਤਾ ਗਿਆ। ਹਾਲਾਂਕਿ ਪੋਸਟਰ ਬਣੇ, ਸੋਸ਼ਲ ਮੀਡੀਆ ਤੇ ਥੋੜ੍ਹਾ ਬਹੁਤ ਰੁਝਾਨ ਵੇਖਿਆ ਗਿਆ, ਪਰ ਜਿਸ ਤਰ੍ਹਾਂ ਦਾ ਸ਼ਹੀਦਾਂ ਨੂੰ ਸਨਮਾਨ ਮਿਲਣਾ ਚਾਹੀਦਾ ਉਸ ਤਰ੍ਹਾਂ ਦਾ ਸਨਮਾਨ ਫਿਲਹਾਲ ਨਹੀਂ ਦਿਖ ਰਿਹਾ ਤੇ ਕਿਤੇ ਨਾ ਕਿਤੇ ਜਿਹੜੀ ਅਵੇਅਰਨੈਸ ਹੈ ਜਿਹੜੀ ਉਹਨਾਂ ਦੇ ਪ੍ਰਤੀ ਨਹੀਂ ਹੈ ਜਿਹੜੀ ਉਹ ਦਿਖਾਈ ਜਾ ਰਹੀ, ਕਿਉਂਕਿ ਗੁਜਰਾਤ ਨੂੰ ਆਜ਼ਾਦ ਕਰਾਉਣ ਦੇ ਵਿੱਚ ਬਹੁਤ ਵੱਡਾ ਯੋਗਦਾਨ ਰਿਹਾ ਈਸੜੂ ਹੁਣਾਂ ਦਾ। ਚਾਰ ਸ਼ਬਦ ਉਹਨਾਂ ਬਾਰੇ ਜ਼ਰੂਰ ਬੋਲੋ।
ਦੇਖੋ, ਅੱਜ 15 ਅਗਸਤ ਸਾਰਾ ਮੁਲਕ ਜਿਹੜਾ ਹੈਗਾ ਆਜ਼ਾਦੀ ਦਿਵਸ ਮਨਾ ਰਿਹਾ ਹੈ। ਸ਼ਹੀਦ ਕਰਨੈਲ ਸਿੰਘ ਈਸੜੂ ਅੱਜ ਦੇ ਦਿਨ ਉਹਨਾਂ ਨੇ ਆਪਣੀ ਸ਼ਹਾਦਤ ਦਿੱਤੀ। ਕਰਨੈਲ ਸਿੰਘ ਈਸੜੂ ਉਹ ਵਿਅਕਤੀ ਹੈ ਜਿਹੜੇ ਕਿ ਕਿੱਤੇ ਵਜੋਂ ਅਧਿਆਪਕ ਸਨ ਔਰ ਦੇਖੋ ਕਿਸ ਕਦਰ ਉਹਨਾਂ ਦੇਸ਼ ਲਈ ਕੁਰਬਾਨੀ ਦਿੱਤੀ। ਸਾਰਾ ਮੁਲਕ ਆਜ਼ਾਦ ਹੋ ਗਿਆ ਤੇ ਗੋਆ ਅਜੇ ਉੱਥੇ ਬਸਤੀਵਾਦਾਂ ਦਾ ਕਬਜ਼ਾ ਸੀ, ਅਜੇ ਗੋਆ ਆਜ਼ਾਦ ਨਹੀਂ ਸੀ ਹੋਇਆ, ਪੁਰਤਗਾਲੀਆਂ ਨੇ ਕਬਜ਼ਾ ਕੀਤਾ ਹੋਇਆ ਸੀ। ਉਸ ਨੂੰ ਛੁਡਾਉਣ ਦੇ ਲਈ ਸਾਰੇ ਮੁਲਕ 'ਚ ਅੰਦੋਲਨ ਚੱਲ ਰਿਹਾ ਸੀ। ਤਾਂ ਸ਼ਹੀਦ ਕਰਨੈਲ ਸਿੰਘ ਈਸੜੂ ਜਵਾਨੀ ਦੇ ਦਿਨਾਂ 'ਚ ਅਧਿਆਪਕ ਦੇ ਕਿੱਤੇ 'ਚ ਆਏ ਸੀ, ਬਗੈਰ ਘਰਦਿਆਂ ਨੂੰ ਦੱਸਿਆ ਗੋਆ ਲਈ ਰਵਾਨਾ ਹੋਏ ਗੱਡੀ 'ਚ ਬੈਠ ਕੇ। ਦੇਖੋ ਜਿਹੜੇ ਸ਼ਹੀਦ ਕੁਰਬਾਨੀਆਂ ਦਿੰਦੇ ਆ, ਕਿੱਦਾਂ ਦੀ ਉਹਨਾਂ ਦੀ ਭਾਵਨਾ ਹੁੰਦੀ ਹੈ। ਉਹਨਾਂ ਨੇ ਆਪਣੇ ਪਰਿਵਾਰ ਨੂੰ ਨਹੀਂ ਦੱਸਿਆ ਵੀ ਕਿਤੇ ਰੋਕ ਨਾ ਦੇਣ। ਆਪਣੀ ਮਾਂ ਦੇ ਨਾਂ 'ਤੇ ਉਹਨਾਂ ਨੇ ਗੱਡੀ 'ਚ ਬੈਠ ਕੇ ਚਿੱਠੀ ਲਿਖੀ ਕਿ ਮਾਤਾ ਜੀ, ਜਦੋਂ ਮੈਂ ਗੋਆ ਪਹੁੰਚ ਜਾਵਾਂਗਾ ਉਦੋਂ ਤੁਹਾਨੂੰ ਇਹ ਪੱਤਰ ਮਿਲੇਗਾ ਤੇ ਮੈਂ ਤੁਹਾਨੂੰ ਦੱਸਿਆ ਨਹੀਂ, ਮੈਂ ਜਿਹੜਾ ਗੋਆ ਨੂੰ ਆਜ਼ਾਦ ਕਰਾਉਣ ਲਈ ਜਿਹੜਾ ਅੰਦੋਲਨ ਚੱਲ ਰਿਹਾ ਉਹਦੇ ਲਈ ਜਾ ਰਿਹਾ। ਇੱਦਾਂ ਹੀ ਉਹਨਾਂ ਨੇ ਆਪਣੇ ਭਰਾ ਨੂੰ ਵੀ ਇੱਕ ਪੱਤਰ ਲਿਖਿਆ, ਭਰਾ ਨੂੰ ਵੀ ਇਹੀ ਗੱਲ ਕਹੀ ਕਿ ਭਰਾ ਜੀ, ਮੈਂ ਤੁਹਾਨੂੰ ਜਾਣਕਾਰੀ ਨਹੀਂ ਦਿੱਤੀ, ਜਦੋਂ ਮੇਰੀ ਚਿੱਠੀ ਤੁਹਾਨੂੰ ਪਹੁੰਚੇਗੀ ਤਦ ਤੱਕ ਮੈਂ ਗੋਆ ਪਹੁੰਚ ਚੁੱਕਾ ਹੋਵਾਂਗਾ, ਮੈਂ ਉਸ ਅੰਦੋਲਨ 'ਚ ਹਿੱਸਾ ਲੈਣ ਜਾ ਰਿਹਾ। ਦੇਖੋ, ਇਹ ਉਹਦੀ ਭਾਵਨਾ ਸੀ ਔਰ ਭਾਵਨਾ ਵੀ ਦੇਖੋ ਕਿਸ ਕਦਰ ਕਿ ਪਰਿਵਾਰ ਪਿੱਛੇ ਤੋਂ ਪਾਕਿਸਤਾਨ ਤੋਂ ਉਜੜ ਕੇ ਆਇਆ ਸੀ। ਜਾਣੀ ਪਹਿਲਾਂ ਤਾਂ ਉਹਨਾਂ ਨੇ ਪਾਕਿਸਤਾਨ ਤੋਂ ਉਜੜ ਕੇ ਆਏ, ਉਹ ਮੁਸੀਬਤਾਂ ਕਸ਼ਟ ਝੱਲੇ ਹੋਣਗੇ। ਚੌਥੀ ਪੰਜਵੀਂ ਜਮਾਤ 'ਚ ਪੜ੍ਹਦਾ ਸੀ ਜਦੋਂ ਹਿੰਦੁਸਤਾਨ ਪਾਕਿਸਤਾਨ ਬਣਿਆ, ਉੱਥੋਂ ਉਜੜ ਕੇ ਇੱਧਰ ਆਏ, ਇੱਧਰ ਰੁਲ ਖੁਲ ਕੇ ਪੜ੍ਹਾਈ ਕੀਤੀ, ਪੈਸਾ ਟਕਾ ਪਰਿਵਾਰ ਕੋਲ ਕੋਈ ਹੈ ਨਹੀਂ ਸੀ ਖਾਸ, ਉਜੜ ਕੇ ਆਏ ਸੀ। ਤੇ ਪਰ ਉਹਦੇ ਅੰਦਰ ਕੁਰਬਾਨੀ ਦਾ ਜਜ਼ਬਾ ਦੇਖੋ, ਗੋਆ ਦਾ ਜਿਹੜਾ ਮੋਰਚਾ ਸੀ ਉਹਦੇ 'ਚੋਂ ਜਾ ਕੇ ਸ਼ਾਮਲ ਹੋਏ ਤੇ ਗੋਆ ਨੂੰ ਜਿੱਤ ਵੀ ਲਿਆ ਭਾਰਤੀਆਂ ਨੇ, ਫਤਿਹ ਕਰ ਲਿਆ ਮੋਰਚਾ। ਤੇ ਜਦੋਂ ਝੰਡਾ ਲਹਿਰਾਉਣਾ ਸੀ ਤਾਂ ਜ਼ਿੰਮੇਵਾਰੀ ਦਿੱਤੀ ਗਈ, ਕਹਿੰਦੇ ਕਰਨੈਲ ਸਿੰਘ ਈਸੜੂ ਝੰਡਾ ਲਹਿਰਾਏਗਾ। ਤੇ ਜਦੋਂ ਮੀਨਾਰ ਤੇ ਚੜ੍ਹ ਕੇ ਝੰਡਾ ਲਹਿਰਾਉਣ ਲੱਗਿਆ ਕਿ ਕੋਈ ਪਾਗਲ ਪੁਰਤਗਾਲੀ ਛੁਪਿਆ ਹੋਇਆ ਸੀ, ਉਸਨੇ ਦੜ ਦੜ ਕਰਕੇ ਗੋਲੀਆਂ ਚਲਾਤੀਆਂ ਅੰਨ੍ਹੇਵਾਹ ਤੇ ਸ਼ਹੀਦ ਕਰਨੈਲ ਸਿੰਘ ਈਸੜੂ ਉੱਥੇ ਹੀ ਸ਼ਹੀਦ ਹੋ ਗਏ, ਸ਼ਹਾਦਤ ਦੇ ਗਏ।
ਜੀ ਸਿੱਧੂ ਸਾਹਿਬ, ਅੱਗੇ ਗੱਲ ਹੈ ਜੋ ਉਹ rahulgandhi ਦੀ ਕਰਾਂਗੇ। ਆਪਾਂ ਜਾਣਦੇ ਹਾਂ ਕਿ ਵੋਟ ਚੋਰੀ ਨੂੰ ਲੈ ਕੇ ਲਗਾਤਾਰ ਉਹ ਸੰਘਰਸ਼ ਕਰ ਰਹੇ ਨੇ ਤੇ ਹੁਣ ਸੰਘਰਸ਼ ਹੈ ਜਿਹੜਾ ਉਹਨਾਂ ਨੇ ਬਿਹਾਰ ਤੋਂ ਸ਼ੁਰੂ ਕਰਨਾ ਹੈ, ਕਿਉਂਕਿ ਉਹਨਾਂ ਦੇ ਵੱਲੋਂ ਵੋਟ ਅਧਿਕਾਰ ਯਾਤਰਾ, ਵੋਟ ਚੋਰੀ ਦੀ ਇੱਕ ਯਾਤਰਾ ਸ਼ੁਰੂ ਕੀਤੀ ਜਾ ਰਹੀ ਹੈ। ਕਿਸ ਤਰ੍ਹਾਂ ਦੀ ਜਾਣਕਾਰੀ ਹੈ, ਜ਼ਰੂਰ ਸਾਂਝੀ ਕਰੋ।
ਦੇਖੋ ਬੜਾ ਅਹਿਮ ਸਵਾਲ ਹੈ, ਜੇ ਮੈਂ ਇਸ ਦਾ ਜ਼ਿਕਰ ਕਰਾਂ ਪਹਿਲਾਂ ਮੈਂ ਦਰਸ਼ਕਾਂ ਨਾਲ ਇਹ ਗੱਲ ਕਰਨੀ ਚਾਹਾਂਗਾ ਕਿ ਇਹਦੀ ਅਹਿਮੀਅਤ ਦਾ ਇੱਥੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਪ੍ਰਧਾਨ ਮੰਤਰੀ ਨਰਿੰਦਰ modi ਨੇ ਅੱਜ ਲਾਲ ਕਿਲ੍ਹੇ ਤੋਂ ਜਦੋਂ ਸੰਬੋਧਨ ਕਰ ਰਹੇ ਸੀ, ਉਦੋਂ ਬੇਸ਼ੱਕ ਵਿਰੋਧੀ ਧਿਰ ਦਾ ਜ਼ਿਕਰ ਤਾਂ ਨਹੀਂ ਕੀਤਾ, ਪਰ ਇਸ ਗੱਲ ਦਾ ਹਵਾਲਾ ਜ਼ਰੂਰ ਦਿੱਤਾ ਸਿੱਧੇ ਤੌਰ ਤੇ। ਉਹਨਾਂ ਨੇ ਕਿਹਾ ਕਿ ਦੇਖੋ ਜੀ, ਜਿਹੜੇ ਬਾਹਰੋਂ ਆਏ ਹੈ ਉਹ ਸਾਡੇ ਦੇਸ਼ ਦੀ ਰਾਜਨੀਤੀ ਤੇ ਕਬਜ਼ਾ ਕਰਨਾ ਚਾਹੁੰਦੇ ਹੈ, ਜਿਹੜੇ ਬਾਹਰੋਂ ਆਏ ਆ ਉਹ ਕਹਿੰਦੇ ਉਹਨਾਂ ਲਈ ਉਹ ਸਾਡੀਆਂ ਧੀਆਂ ਭੈਣਾਂ ਲਈ ਖਤਰਾ ਬਣ ਸਕਦੇ ਹੈ, ਸਾਡੀਆਂ ਜ਼ਮੀਨਾਂ ਤੇ ਕਬਜ਼ੇ ਕਰਨਗੇ। ਕਿਸੇ ਵੀ ਕੀਮਤ ਤੇ ਕਹਿੰਦੇ ਜਿਹੜੇ ਬਾਹਰੋਂ ਆ ਰਹੇ ਆ ਉਹਨਾਂ ਨੂੰ ਇੱਥੇ ਵੋਟ ਦਾ ਅਧਿਕਾਰ ਜਾਂ ਇੱਦਾਂ ਦਾ ਕਬਜ਼ਾ ਕਰਨ ਦਾ ਮੌਕਾ ਨਹੀਂ ਦਿੱਤਾ ਜਾਏਗਾ। ਯਾਨੀ ਪ੍ਰਧਾਨ ਮੰਤਰੀ ਵੱਲੋਂ ਲਾਲ ਕਿਲ੍ਹੇ ਤੇ ਇਸ ਇਸ਼ੂ ਨੂੰ ਲੈਣਾ ਬਗੈਰ ਕੋਈ ਨਾਂ ਲਿਆ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਕੇਂਦਰ ਸਰਕਾਰ ਲਈ ਇਹ ਮਾਮਲਾ ਕਿੰਨਾ ਪਰੇਸ਼ਾਨੀ ਦੀ ਵਜ੍ਹਾ ਬਣ ਚੁੱਕਾ ਹੈ। ਹਾਲਾਂਕਿ ਦੂਜੇ ਪਾਸੇ ਵਿਰੋਧੀ ਧਿਰ ਦੇ ਆਗੂ rahulgandhi ਉਹ ਲਗਾਤਾਰ ਇਸ ਮੁੱਦੇ ਨੂੰ ਲੈ ਰਹੇ ਹੈ। ਉਹ ਕਹਿ ਰਹੇ ਕਿ ਹੁਣ 17 ਅਗਸਤ ਤੋਂ ਜਿਹੜੀ ਪਦ ਯਾਤਰਾ ਸ਼ੁਰੂ ਕੀਤੀ ਜਾਏਗੀ ਔਰ ਯਾਤਰਾ ਦਾ ਸੱਦਾ ਇਹੀ ਹੈ ਕਿ ਜਿਹੜਾ ਵੋਟ ਦਾ ਅਧਿਕਾਰ ਹੈ ਹਰ ਨਾਗਰਿਕ ਦਾ, ਉਹ ਮਿਲਣਾ ਚਾਹੀਦਾ ਹੈ। ਬਿਹਾਰ ਤੋਂ ਸ਼ੁਰੂ ਹੋਏਗੀ, ਸਾਰੇ ਮੁਲਕ 'ਚ ਜਾਏਗੀ। ਇਸ ਵੇਲੇ ਕੌਮੀ ਪੱਧਰ ਤੇ ਬਹੁਤ ਵੱਡਾ ਮੁੱਦਾ ਬਣਿਆ, ਆਪਾਂ ਸਾਰੇ ਜਾਣਦੇ ਹਾਂ, ਦਰਸ਼ਕ ਵੀ ਜਾਣਦੇ ਆ ਕਿ ਜਦੋਂ ਪਾਰਲੀਮੈਂਟ ਚੱਲ ਰਹੀ ਹੈ ਤਾਂ ਪਾਰਲੀਮੈਂਟ ਦੇ ਅੰਦਰ ਵੀ ਇਸ ਮੁੱਦੇ ਤੇ ਲੈ ਕੇ ਘਮਸਾਨ ਮਚਿਆ।
ਯਾਨੀ ਅੰਦਾਜ਼ਾ ਲਗਾਓ ਕਿ ਸੁਪਰੀਮ ਕੋਰਟ 'ਚ ਇਹ ਮਾਮਲਾ ਪਹੁੰਚਿਆ ਹੋਇਆ, ਪਾਰਲੀਮੈਂਟ 'ਚ ਇਹ ਮਾਮਲਾ ਪਹੁੰਚਿਆ ਹੋਇਆ, ਲਾਲ ਕਿਲੇ ਤੋਂ ਅੱਜ ਪ੍ਰਧਾਨ ਮੰਤਰੀ ਬੋਲ ਰਹੇ ਆ, ਵਿਰੋਧੀ ਧਿਰ ਦਾ ਆਗੂ ਪਦ ਯਾਤਰਾ ਸ਼ੁਰੂ ਕਰ ਰਿਹਾ। ਇੱਥੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਮੁਲਕ ਦੇ ਲਈ ਵੋਟਾਂ ਦਾ ਮਾਮਲਾ ਕਿੰਨਾ ਵੱਡਾ ਬਣ ਚੁੱਕਾ ਹੈ। rahulgandhi ਬਾਰ-ਬਾਰ ਇਹ ਕਹਿ ਰਿਹਾ ਹੈ, ਕੁਝ ਦਿਨ ਪਹਿਲਾਂ ਉਹਨਾਂ ਵੱਲੋਂ ਗ੍ਰਿਫਤਾਰੀਆਂ ਵੀ ਦਿੱਤੀਆਂ ਗਈਆਂ, ਪ੍ਰਿਯੰਕਾ ਗਾਂਧੀ, ਰਾਹੁਲ ਗਾਂਧੀ, ਕੋਈ ਹੋਰ ਵੱਡੇ ਆਗੂ, ਉਹਨਾਂ ਨੂੰ ਹਿਰਾਸਤ ਲਿਆ ਪੁਲਿਸ ਨੇ। ਉਦੋਂ ਉਹਨਾਂ ਨੇ ਮੀਡੀਆ ਨੂੰ ਮੁਖਾਤਬ ਹੁੰਦਿਆਂ ਗੱਲ ਕਹੀ, ਕਹਿੰਦੇ ਕਿ ਰਾਜਸੀ ਮੁੱਦਾ ਨਹੀਂ ਹੈ, ਇਹ ਦੇਸ਼ ਦੇ ਸੰਵਿਧਾਨ ਦੀ ਰਾਖੀ ਦਾ ਸਵਾਲ ਹੈ ਔਰ ਵੋਟ ਦੇ ਅਧਿਕਾਰ ਦਾ ਸਵਾਲ ਹੈ, ਇਹ ਕੋਈ ਰਾਜਨੀਤੀ ਨਹੀਂ ਅਸੀਂ ਕਰ ਰਹੇ। ਸੋ ਦੂਜੇ ਪਾਸੇ ਹਾਕਮ ਧਿਰ ਜਾਣੀ ਉਹਨਾਂ ਦੀ ਪਰੇਸ਼ਾਨੀ ਦਾ ਅੰਦਾਜ਼ਾ ਇੱਥੋਂ ਲੱਗ ਸਕਦਾ ਹੈ ਕਿ ਪ੍ਰਧਾਨ ਮੰਤਰੀ ਨੂੰ ਇਹ ਮੁੱਦਾ ਲੈਣਾ ਪੈ ਰਿਹਾ ਕਿ ਕਿਸੇ ਵੀ ਕੀਮਤ ਤੇ ਅਸੀਂ ਉਹਨਾਂ ਲੋਕਾਂ ਨੂੰ ਜਾਣੀ ਵਿਰੋਧੀ ਧਿਰ ਦੇ ਖਿਲਾਫ ਹਾਕਮ ਧਿਰ ਕਿਸ ਕਦਰ ਇਸ ਮੁੱਦੇ ਨੂੰ ਉਭਾਰ ਰਹੀ ਹੈ ਕਿ ਦੇਖੋ ਜੀ, ਜਿਹੜੀ ਗੱਲ ਕਰ ਰਹੇ ਆ ਵਿਰੋਧੀ ਧਿਰ ਵਾਲੇ, ਉਹ ਕਹਿੰਦੇ ਉਹਨਾਂ ਲੋਕਾਂ ਲਈ ਵੋਟਾਂ ਦਾ ਅਧਿਕਾਰ ਮੰਗ ਰਹੇ ਜਿਹੜੇ ਇਸ ਦੇਸ਼ ਦੇ ਵਸਨੀਕ ਹੀ ਨਹੀਂ, ਜਾਣੀ ਸਾਰਾ ਸੀਨ ਹੀ ਬਦਲ ਰਹੀ ਹੈ ਹਾਕਮ ਧਿਰ। ਉਹਨਾਂ ਨੂੰ ਲੱਗਦਾ ਕਿ ਜੋ ਕੁਝ ਕੀਤਾ ਜਾ ਰਿਹਾ ਹੈ, ਅੰਦਾਜ਼ਾ ਲਗਾਇਆ ਜਾ ਸਕਦਾ ਕਿ ਦੇਸ਼ ਦੇ ਅੰਦਰ ਕੋਈ ਬਾਹਰੋਂ ਆ ਕੇ ਵੋਟਰ ਬਣ ਸਕਦੇ ਹੈ ਜਾਂ ਬਾਹਰੋਂ ਆ ਕੇ ਕਬਜ਼ਾ ਕਰ ਸਕਦੇ ਹੈ। ਪ੍ਰਧਾਨ ਮੰਤਰੀ ਦਾ ਇਸ ਮੁੱਦੇ ਤੇ ਲਾਲ ਕਿਲੇ ਤੋਂ ਭਾਸ਼ਣ ਦੇਣਾ ਆਪਣੇ ਆਪ 'ਚ ਇੱਕ ਅਨੋਖੀ ਗੱਲ ਲੱਗੀ। ਉਹਨਾਂ ਨੇ ਕਿਹਾ ਕਿ ਬਹੁਤ ਵੱਡੀ ਸਾਜ਼ਿਸ਼ ਸ਼ਬਦ ਉਹਨਾਂ ਨੇ ਵਰਤਿਆ ਕਿ ਸਾਜ਼ਿਸ਼। ਪ੍ਰਧਾਨ ਮੰਤਰੀ ਇੱਦਾਂ ਦਾ ਸੁਭਾਅ ਹੈ, ਵੱਡੇ ਵੱਡੇ ਸ਼ਬਦਾਂ ਦਾ ਇਸਤੇਮਾਲ ਕਰਦੇ ਆ। ਸਾਜ਼ਿਸ਼ ਕਿਹਾ, ਚੁਣੌਤੀ ਕਿਹਾ, ਦੇਸ਼ ਦੇ ਲੋਕਾਂ ਨੂੰ ਜਾਗਰੂਕ ਕਰਨ ਦੀ ਗੱਲ ਕੀਤੀ ਉਹਨਾਂ ਨੇ। ਸੋ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਕਿਸ ਤਰ੍ਹਾਂ ਜਿਹੜਾ ਹਾਕਮ ਧਿਰ ਆ ਉਹਦੇ ਲਈ ਵੱਡੀ ਇੱਕ ਮੁਸੀਬਤ ਕਹਿ ਲਓ, ਪਰੇਸ਼ਾਨੀ ਕਹਿ ਲਓ, ਖੜੀ ਹੋ ਗਈ ਹੈ। ਦੂਜੇ ਪਾਸੇ ਸੁਪਰੀਮ ਕੋਰਟ ਕੀ ਕਹਿ ਰਿਹਾ? ਸੁਪਰੀਮ ਕੋਰਟ ਚੋਣ ਕਮਿਸ਼ਨ ਨੂੰ ਕਹਿ ਰਿਹਾ ਕਿ ਠੀਕ ਹੈ ਜੀ, ਚੋਣ ਕਮਿਸ਼ਨ ਦਾ ਕਿਸੇ ਦੀ ਵੋਟ ਬਣਾਉਣਾ ਜਾਂ ਵੋਟ ਕੱਟਣਾ ਚੋਣ ਕਮਿਸ਼ਨ ਦਾ ਅਧਿਕਾਰ ਹੈ, ਇਹਦੇ 'ਚ ਉਹਨਾਂ ਨੇ ਕਿਹਾ ਵੀ ਕੋਈ ਦਖਲ ਨਹੀਂ ਦਿੱਤਾ ਜਾ ਸਕਦਾ, ਕੋਈ ਦਖਲ ਨਹੀਂ ਦਿਆਂਗੇ।
ਜੀ ਜੀ
ਪਰ ਸਾਨੂੰ ਕਹਿੰਦੇ ਇੱਕ ਗੱਲ ਦੱਸੋ ਕਿ ਜਿਹੜੇ 65 ਲੱਖ ਵੋਟਾਂ ਕੱਟੀਆਂ ਉਹਦਾ ਆਧਾਰ ਕੀ ਹੈ? ਕੋਈ ਨਾਲ ਸਬੂਤ ਤਾਂ ਦਿਓ ਨਾ ਕਿ ਜੇ ਵੋਟਰ ਨਹੀਂ ਹੈ ਤਾਂ ਕਿਉਂ ਨਹੀਂ ਹੈ, ਜੇ ਹੈ ਤਾਂ ਕਿਉਂ ਹੈ। ਸੋ ਸੁਪਰੀਮ ਕੋਰਟ ਆਪਣੇ ਤੌਰ ਤੇ ਸਵਾਲ ਪੁੱਛ ਰਿਹਾ, ਪਰ ਚੋਣ ਕਮਿਸ਼ਨ ਆਪਣੇ ਆਪ ਨੂੰ ਪੂਰੀ ਤਰ੍ਹਾਂ ਡਿਫੈਂਡ ਕਰਨ ਦੀ ਕੋਸ਼ਿਸ਼ ਕਰ ਰਿਹਾ। ਦੂਜੇ ਪਾਸੇ ਆਪਾਂ ਪਹਿਲਾਂ ਵੀ ਜ਼ਿਕਰ ਕਰਦੇ ਰਹਿੰਦੇ ਹਾਂ ਅਕਸਰ ਕਿ ਵਿਰੋਧੀ ਧਿਰ ਦਾ ਆਗੂ ਉਹਨਾਂ ਮ੍ਰਿਤਕ ਵੋਟਰਾਂ ਨਾਲ ਚਾਹ ਦੀ ਚੁਸਕੀ ਲੈ ਰਿਹਾ ਜਿਨ੍ਹਾਂ ਦੇ ਨਾਂ ਲਿਸਟ 'ਚੋਂ ਇਸ ਕਰਕੇ ਕੱਟੇ ਗਏ ਕਿ ਇਹਦਾ ਜੀ ਮਰ ਚੁੱਕੇ ਹੈ। ਸੋ ਵੱਡਾ ਮੁੱਦਾ ਆਉਣ ਵਾਲੇ ਦਿਨਾਂ 'ਚ ਲੱਗਦਾ ਹੈ ਕਿ ਇਸ ਮਾਮਲੇ ਤੇ ਪੋਲੀਟੀਕਲ ਤੌਰ ਤੇ ਲੜਾਈ ਹੋਰ ਭਖੇਗੀ, ਕਿਉਂਕਿ ਗੱਲ ਕੇਵਲ ਇਹ ਨਹੀਂ ਕਿ ਕਿਹਦੀ ਵੋਟ ਕੱਟੀ ਗਈ, ਕਿਹਦੀ ਰੱਖੀ ਗਈ, ਜਿਸ ਤਰ੍ਹਾਂ ਚੋਣ ਕਮਿਸ਼ਨ ਪੇਸ਼ ਕਰਨ ਦੀ ਕੋਸ਼ਿਸ਼ ਕਰ ਰਿਹਾ। ਮੁੱਦਾ ਇਹ ਹੈ ਕਿ ਕੀ ਜਿੱਦਾਂ ਵਿਰੋਧੀ ਧਿਰ ਸਵਾਲ ਉਠਾ ਰਹੀ ਹੈ, ਦੇਸ਼ ਦੇ ਅੰਦਰ ਜਿਹੜੇ ਹਾਕਮ ਧਿਰ ਨਾਲ ਸਹਿਮਤ ਨਹੀਂ ਉਹਨਾਂ ਦੀਆਂ ਵੋਟਾਂ ਕੱਟੀਆਂ ਜਾ ਰਹੀਆਂ। ਇਸੇ ਗੱਲ ਨੂੰ rahulgandhi vote ਚੋਰੀ ਕਰਨ ਦੀ ਗੱਲ ਕਰਦਾ ਹੈ। ਕਿੰਨੀ ਕੁ ਸਹੀ ਹੈ, ਕਿੰਨੀ ਗਲਤ ਹੈ, ਸੰਵਿਧਾਨ ਫੈਸਲਾ ਕਰੇਗਾ, ਪਾਰਲੀਮੈਂਟ ਫੈਸਲਾ ਕਰੇਗੀ ਜਾਂ ਦੇਸ਼ ਦੇ ਲੋਕ ਅੰਤਮ ਫੈਸਲਾ ਮੋਹਰ ਲਾਉਣਗੇ ਕਿ ਇਹਨਾਂ ਚੋਂ ਕੌਣ ਸਹੀ ਹੈ ਤੇ ਕੌਣ ਗਲਤ ਹੈ। ਜੀ।
ਸਿੱਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ।
ਜੀ, ਸੋ ਕੁਝ ਅਹਿਮ ਵਿਸ਼ਿਆਂ ਦੇ ਉੱਪਰ ਗੱਲਬਾਤ ਕੀਤੀ ਹੈ। ਉਮੀਦ ਕਰਦੇ ਹਾਂ ਅੱਜ ਦੀ ਇਹ ਗੱਲਬਾਤ ਤੁਹਾਨੂੰ ਪਸੰਦ ਆਈ ਹੋਏਗੀ, ਕਿਉਂਕਿ ਉਧਰ ਦੂਜੇ ਪਾਸੇ ਸ਼੍ਰੋਮਣੀ ਕਮੇਟੀ ਵੀ ਮੈਦਾਨ ਦੇ ਵਿੱਚ ਆਈ ਹੈ। ਜਿੱਥੇ ਜਿੱਥੇ ਹੜ੍ਹ ਦੀ ਜਿਹੜੀ ਸੰਭਾਵਨਾ ਵੱਧ ਰਹੀ ਹੈ, ਉੱਥੇ ਉੱਥੇ ਵੱਡੇ ਪੱਧਰ ਦੇ ਉੱਪਰ ਕੇਂਦਰ ਸਥਾਪਿਤ ਕੀਤੇ ਜਾ ਰਹੇ ਨੇ ਤਾਂ ਕਿ ਲੋੜਵੰਦਾਂ ਦੀ ਮਦਦ ਆਉਣ ਵਾਲੇ ਸਮੇਂ ਦੇ ਵਿੱਚ ਕੀਤੀ ਜਾ ਸਕੇ। ਸੋ ਕੱਲ੍ਹ ਫਿਰ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।